ਤੇ ਬੱਚੇ ਕਿੰਨੇ ਬਾਈ?
ਬੱਚੇ ਸਾਡੇ ਕੋਲੇ ਹੋਣਗੇ ਜੀ 20-25 ਹੁਣ।
ਨਹੀਂ, ਤੁਹਾਡਾ ਦੇਖੋ ਜੀ 2 ਕਿੱਲੇ ਜ਼ਮੀਨ ਹੈ ਤੇ ਤੂੜੀ ਤੰਦ ਬਾਈ ਸਾਰਾ ਮੁੱਲ?
ਸਾਰਾ ਕੁਝ ਮੁੱਲ ਦਾ।
ਕੱਲੇ ਕੱਖ ਆਪਣੇ ਵਾਹਣ ਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਤੁਹਾਨੂੰ ਮਿਲਾਉਣੇ ਆ ਫਾਰਮਰ ਦੇ ਨਾਲ, ਜਿਨ੍ਹਾਂ ਨੇ ਦੁਬਈ ਦੇ ਵਿੱਚ ਰਹਿ ਕੇ ਵੀ ਕਮਾਈ ਕੀਤੀ, ਪਰ ਉਹ ਕਮਾਈ ਨੂੰ ਛੱਡ ਕੇ ਆਪਦੀ ਜਿਹੜੀ ਫਾਰਮ ਦਾ ਕੰਮ ਸ਼ੁਰੂ ਕੀਤਾ। ਅੱਜ ਇੱਕ ਮੱਝ ਤੋਂ 70-80 ਐਨੀਮਲ ਕਿੱਦਾਂ ਬਣੇ, ਕਿੱਦਾਂ ਇਹਨਾਂ ਦਾ ਸਫ਼ਰ ਰਿਹਾ, ਕਿੱਦਾਂ ਬਾਹਰ ਦਾ ਸਫ਼ਰ ਕਿੱਦਾਂ ਰਿਹਾ, ਬਾਹਰ ਦੀ ਕਮਾਈ ਤੇ ਇੱਧਰਲੀ ਕਮਾਈ ਦੇ ਵਿੱਚ ਕੀ ਅੰਤਰ ਸੀ, ਬਾਈ ਦੇ ਕੋਲੇ ਘੱਟ ਪੈਲੀ ਤੇ ਫਾਰਮ ਵੱਡਾ ਬਾਈ ਨੇ ਕਿੱਦਾਂ ਖੜਾ ਕੀਤਾ, ਇਹ ਸਾਰੀਆਂ ਗੱਲਾਂ ਬਾਤਾਂ ਬਾਈ ਦੇ ਤੁਹਾਨੂੰ ਨਾਲ ਕਰਵਾਉਣੇ ਆ ਮੁਲਾਕਾਤ ਬਾਈ ਦੇ ਨਾਲ। ਆਜੋ ਫਿਰ ਮਿਲਦੇ ਆ ਬਾਈ ਨੂੰ, ਆਪਾਂ ਚੱਲਦੇ ਆ ਅੰਦਰ ਫਾਰਮ। ਇੱਕ ਮਰਵਾਉਣੇ ਆ ਤੁਹਾਨੂੰ ਝਲਕ ਆਪਾਂ ਇਹਨਾਂ ਦੇ ਫਾਰਮ ਤੇ। ਸਭ ਤੋਂ ਪਹਿਲਾਂ ਤਾਂ ਦੇਖੋ, ਪਸੰਦ ਕਹਿੰਦੇ ਹੁੰਦੇ ਆ ਫਾਰਮ ਵਾਲੀ ਮੱਥੇ ਲੱਗਦੇ ਆ, ਤਾਂ ਫਾਰਮ 'ਚ ਰੂਹ ਖੁਸ਼ ਹੋ ਜਾਂਦੀ ਆ। ਕੱਖ ਆਏ ਖੜੇ ਆ ਤਾਂ ਕੁਤਰਨ ਵਾਲੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਕਾਇਮ ਆ ਜੀ। ਹੋਰ ਡਾਕਟਰ ਸਾਹਿਬ ਠੀਕ ਹੈ ਜੀ? ਹੋਰ ਵੀਰੇ, ਹੋਰ ਵੀ ਛੋਟਿਆ ਠੀਕ ਹੈ। ਤੇ ਇਹ ਵੀ ਭਾਈ ਕਹਿੰਦੇ ਹੁੰਦੇ ਆ, ਤੇ ਸਭ ਤੋਂ ਵੱਡਾ ਲੇਬਰ ਵਾਲਿਆਂ ਨੂੰ ਵੀ ਕਹਿੰਦੇ ਹੁੰਦੇ ਆ ਭਰਾਵਾਂ ਵਾਂਗੂ ਰੱਖਣਾ ਚਾਹੀਦਾ, ਤੇ ਸਭ ਤੋਂ ਵੱਡਾ ਯੋਗਦਾਨ ਹੀ ਇਹ ਹੁੰਦਾ, ਕਿਉਂਕਿ ਬੰਦੇ ਨੂੰ ਤਾਂ ਕਈ ਵਾਰੀ ਘਰੇ ਕੰਮ ਪੈ ਜਾਂਦਾ, ਕਬੀਲਦਾਰੀ ਸੌ ਜਾਣਾ, ਤੇ ਉਦੋਂ ਬਾਅਦ ਤੇ ਬਾਈ ਕੋਲੇ ਇਹ ਮੁੰਡਾ ਲਾਉਂਦਾ ਰੌਣਕਾਂ ਵਧੀਆ ਡੈਰੀ ਫਾਰਮ ਦੀ ਹੈ। ਤਾਂ ਬਾਈ ਜੇ ਆਪਾਂ ਗੱਲ ਕਰੀਏ, ਆਪਣੇ ਕੋਲੇ ਹੁਣ ਕੁੱਲ ਕਿੰਨੇ ਐਨੀਮਲ ਆ, ਜਿਹੜੀਆਂ ਮੱਝਾਂ ਛੋਟੇ ਵੱਡੇ ਕਿੰਨੀਆਂ ਇਹ ਗਾਵਾਂ ਸਨੇ?
ਸਾਡੇ ਕੋਲੇ ਜੀ ਵੱਡੇ ਪਸ਼ੂ ਹੈਗੇ 50।
ਅੱਛਾ, 50 ਵੱਡੇ ਪਸ਼ੂ ਆ ਜੀ।
ਤੇ 20 15-20 ਬੱਚੇ ਆ।
ਬੱਚੇ ਆ ਜੀ, ਝੋਟੀਆਂ ਬੱਚੇ ਮਤਲਬ ਨਾਲ। ਹਾਂ, ਮੰਨ ਲਓ ਉਹ ਵੀ ਝੋਟੀਆਂ ਆਪਣੇ ਕੋਲ। ਤੇ ਗਾਵਾਂ?
ਗਾਵਾਂ 10 ਕੁ ਜੀ।
ਅੱਛਾ, 10 ਕੁ ਗਾਵਾਂ ਹੈਗੀਆਂ, ਯਾਨੀ ਕਿ 70-80 ਪਸ਼ੂ ਛੋਟੇ ਵੱਡੇ ਹੈਗੇ ਆਪਣੇ ਕੋਲ ਇਸ ਫਾਰਮ ਤੇ। ਬਾਈ ਜੀ, ਜੇ ਆਪਾਂ ਗੱਲ ਕਰੀਏ ਸ਼ੁਰੂ ਤੋਂ ਹੀ, ਆਪਾਂ ਭਰਾਵਾਂ ਨੂੰ ਪਸ਼ੂ ਵੀ ਦਿਖਾਉਣੇ ਆ ਜੀ ਤੁਹਾਨੂੰ, ਤਾਂ ਆਪਾਂ ਬਾਈ ਦੇ ਨਾਲ ਜਮਾ ਮੁੱਦੇ ਵਾਲੀ ਗੱਲ ਕਰਾਂਗੇ ਜਿਹੜੀਆਂ ਤੁਹਾਨੂੰ ਅੱਜ ਕੰਮ ਆਉਣ। ਤਾਂ ਬਾਈ ਜੀ, ਤੁਸੀਂ ਜਿਹੜੀ ਤੁਹਾਡੇ ਫਾਰਮ ਦੀ ਹਿਸਟਰੀ ਆ ਵੀ ਕਦੋਂ ਸਟਾਰਟ ਕੀਤਾ ਤੁਸੀਂ ਇੱਥੇ ਆ ਕੇ ਫਾਰਮ, ਤੇ ਪਹਿਲਾਂ ਤੁਹਾਡੇ ਕੋਲੇ ਕਿੰਨੇ ਪਸ਼ੂਆਂ ਤੋਂ ਸਟਾਰਟ ਕੀਤਾ ਤੁਸੀਂ?
ਪਹਿਲਾਂ ਸਾਡੇ ਕੋਲੇ ਪਿੰਡ 'ਚ 15 ਕੁ ਪਸ਼ੂ ਸੀਗੇ। ਹਾਂਜੀ। ਤੇ ਇੱਥੇ ਆ ਕੇ ਸਟਾਰਟ ਕੀਤਾ ਫਿਰ ਜੀ ਅਸੀਂ ਹੋਰ ਪੰਜ ਸੱਤ ਪਸ਼ੂ ਨਾਲ, ਹਰ ਸਾਲ ਨਾਲ ਕੁਛ ਬੱਚੇ ਨਾਲ ਰਲਾਈ ਗਏ, ਕੁਛ ਪਸ਼ੂ ਖਰੀਦੀ ਗਏ ਜੀ।
ਖਰੀਦੀ ਗਏ ਨਾਲ ਦੁੱਧ ਪਾ ਪੂ ਕੇ।
ਆਪਦੇ ਆਪ ਵਧੀ ਗਿਆ ਜੀ ਮਗਰ।
ਆਪਦੀ ਆਪ ਵਧੀ
ਜਿਵੇਂ ਝੋਟੀਆਂ ਤਿਆਰ ਹੋਈਆਂ ਨਾਲ। ਹਾਂਜੀ। ਇੱਥੇ ਆਏ ਨੂੰ ਸਾਨੂੰ 5 ਕੁ ਸਾਲ ਹੋ ਗਏ ਜੀ।
5 ਸਾਲ ਹੋ ਗਏ।
5 ਸਾਲ ਹੋ ਗਏ।
ਅੱਛਾ, ਯਾਨੀ ਕਿ ਵੀ 5 ਸਾਲਾਂ ਤੋਂ 10 ਪਸ਼ੂਆਂ ਤੋਂ 60-70 ਤੁਸੀਂ ਬਣਾ ਲਏ ਇੱਥੇ 5 ਸਾਲਾਂ ਦੇ ਵਿੱਚ। ਤੇ ਦੂਜੀ ਗੱਲ ਬਾਈ, ਡੇਅਰੀ ਧੰਦਾ ਜਿਵੇਂ ਆਮ ਲੋਕਾਂ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਬਹੁਤ ਇਹ ਵੱਡੀ ਮਿਹਨਤ ਵਾਲਾ ਕੰਮ ਹੈ, ਬਹੁਤ ਔਖਾ ਹੈ, ਕੁਛ ਬਚਦਾ ਨਹੀਂ, ਖੋਲਿਆਂ ਨਾਲ ਖੋਲੇ ਹੋਣਾ, ਗੋਹੇ ਨਾਲ ਗੋਹਾ ਹੋਣਾ, ਹਨਾ? ਇਹ ਗੱਲਾਂ ਕਹਾਵਤਾਂ ਚੱਲਦੀਆਂ ਹੁੰਦੀਆਂ ਆਮ ਹੀ, ਜਿਹੜੇ ਭਰਾ ਨੇ ਕੰਮ ਨਹੀਂ ਕਰਨਾ ਉਹਨਾਂ ਵਾਸਤੇ ਆਪਾਂ ਗੱਲ ਕਰਦੇ ਹਾਂ। ਜਿਹੜੇ ਅੱਜ ਨਵੇਂ ਮੁੰਡੇ ਬੈਠੇ ਆ, ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਆ, ਠੀਕ ਆ, ਵੱਡੇ ਮੁਲਕ ਤੋਂ ਲਾ ਕੇ ਚੰਗੀ ਭਾਉਂਦੀ ਆਮਦਨ ਹੋਵੇ, ਸਾਰੇ ਵੀਰ ਅੱਜ ਆਪਣੇ ਪੰਜਾਬ ਨੂੰ ਵਾਪਸ ਮੁੜਨਾ ਚਾਹੁੰਦੇ ਆ, ਕਿਉਂਕਿ ਜਿਹੜੀ ਇਹ ਮਿੱਟੀ ਹੈ ਇਹਦਾ ਮੋਹ ਵੀ ਇੰਨਾ ਚੰਦਰਾ, ਠੀਕ ਹੈ ਜੀ, ਆਪਦੇ ਘਰ ਪਰਿਵਾਰ ਦੇ ਵਿੱਚ ਬੈਠੇ ਆ, ਅੱਜ ਬੈਠੇ ਆ, ਗੱਲਾਂ ਵੀ ਚਾਰ ਕਰਦੇ ਆ, ਹਨਾ। ਤਾਂ ਉਹੀ ਗੱਲ ਉਹ ਕਹਿੰਦੇ ਵੀ ਸਮੇਂ ਦੀ ਜਿਹੜੀ ਕਦਰ ਹੈ ਵੀ ਆਪਾਂ ਕਰੀਏ। ਆਪਾਂ ਇਹੀ ਗੱਲ ਕਰਦੇ ਆ ਵੀ ਜਦੋਂ ਤੁਸੀਂ ਵਿੱਚ ਆਏ ਆ, ਤੁਹਾਨੂੰ ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਜਦੋਂ ਫਾਰਮ ਤੇ ਆਏ ਆਪਾਂ?
ਪਰੇਸ਼ਾਨੀ ਜੀ ਸਾਨੂੰ ਕੋਈ ਨਹੀਂ ਆਏਗੀ। ਮੈਂ ਪਹਿਲਾਂ ਦੁਬਈ ਰਹਿ ਕੇ ਆਇਆ ਸੀ 10-12 ਸਾਲ।
10-12 ਸਾਲ ਦੁਬਈ ਲਾਏ ਆ ਤੁਸੀਂ?
ਪਰੇਸ਼ਾਨੀਆਂ ਸਾਰੀਆਂ ਮੈਂ ਉੱਥੇ ਕੱਟਿਆ ਆਇਆ ਸੀਗਾ।
ਅੱਛਾ, ਪਰੇਸ਼ਾਨੀਆਂ ਦੁਬਈ 'ਚ ਹੀ ਦੇਖ ਆਇਆ?
ਹਾਂ, ਦੇਖ ਆਇਆ ਸੀਗਾ ਜੀ।
ਦੁਬਈ 'ਚ ਕੀ ਕੰਮ ਕਰਦੇ ਸੀ ਬਾਈ?
ਮੈਂ ਜੀ ਆਪਰੇਟਰ ਹੀ ਕਰਦਾ ਸੀਗਾ।
ਆਪਰੇਟਰ, ਡਰਾਈਵਰ ਸੀਗਾ?
ਹਾਂ, ਡਰਾਈਵਰ ਸੀਗਾ, ਵਧੀਆ ਕੰਮ ਸੀ।
ਨਾਲੇ ਲੋਕ ਕਹਿੰਦੇ ਡਰਾਈਵਰ ਨੂੰ ਤਾਂ ਤਨਖਾਹ ਵਧੀਆ ਬਾਈ।
ਬਹੁਤ ਵਧੀਆ ਤਨਖਾਹ ਸੀ।
ਹਾਂ।
ਬਹੁਤ ਵਧੀਆ, ਪਰ ਜੀ ਉੱਥੇ ਪਰੇਸ਼ਾਨੀਆਂ ਉੱਥੇ ਬਹੁਤ ਆ ਜੀ, ਪਰਿਵਾਰ ਤੋਂ ਪਾਸੇ ਰਹਿਣਾ ਪੈਂਦਾ ਵਾ।
ਓਕੇ, ਬਿਲਕੁਲ ਵੀਰੇ, ਖਾਣ ਦਾ ਨਹੀਂ, ਨਹਾਉਣ ਦਾ ਨਹੀਂ, ਧੋਣ ਦਾ ਨਹੀਂ, ਆਹੋ, ਇੱਕ ਤਰ੍ਹਾਂ ਉਹਦਾ ਇੱਕ ਜੇਲ੍ਹ ਹੀ ਹੈ ਨਾ, ਪਰਿਵਾਰ ਤੋਂ ਦੂਰ ਵੀ ਕੰਮ ਕਰੀ ਚੱਲੋ, ਪੈਸੇ ਭੇਜੀ ਚੱਲੋ, ਬਸ ਬੰਦਾ ਬੁੜਾ ਹੋ ਕੇ ਆ ਜਾਂਦਾ, ਉਦੋਂ ਬਾਅਦ ਕਿਹੜਾ ਪੁੱਛਦਾ ਹਨਾ, ਨਾਲੇ ਜਵਾਕ ਦੂਰ ਹੋ ਜਾਂਦੇ ਉਹ ਸਮੇਂ 'ਚ।
ਬਹੁਤ ਬਹੁਤ ਨਾਲੇ ਇੱਥੇ ਉੱਥੋਂ ਨਾਲੋਂ ਪਲੱਸ ਆ ਜੀ।
ਹਾਂਜੀ।
ਇੱਥੇ ਉੱਥੋਂ ਨਾਲੋਂ ਪੈਸੇ ਵੀ ਜ਼ਿਆਦਾ ਬਚਦੇ ਆ ਜੇ ਆਪਾਂ ਮਿਹਨਤ ਕਰਦੇ ਆ ਤਾਂ।
ਅੱਛਾ, ਉੱਥੋਂ ਨਾਲੋਂ ਦੁਬਈ ਨਾਲੋਂ ਪੈਸੇ ਤੁਸੀਂ ਇੱਥੇ ਜ਼ਿਆਦਾ ਬਚਾ ਰਹੇ ਆ?
ਬਚਦੇ ਆ ਜੀ।
ਠੀਕ ਹੈ, ਤੇ ਉੱਥੇ 12 ਸਾਲ ਲਾਏ?
10 ਕੁ ਸਾਲ ਲਾਏ।
ਅੱਛਾ, 10 ਸਾਲ ਆਉਣ ਤੋਂ ਬਾਅਦ ਹੀ ਫਿਰ ਇੱਥੇ ਕੰਮ ਸ਼ੁਰੂ ਕੀਤਾ?
ਹਾਂ, ਸ਼ੁਰੂ ਕਰ ਲਿਆ ਜੀ।
ਤੇ ਪਲਾਨ ਉੱਥੇ ਬੈਠੇ ਨਹੀਂ ਬਣਾ ਲਿਆ ਵੀ ਤੂੰ ਤਾਂ ਯਾਰ ਆਪਦੇ ਕੰਮ 'ਚ ਵੜੋ?
ਹਾਂਜੀ ਹਾਂਜੀ ਹਾਂ।
ਅੱਛਾ, ਪਹਿਲਾਂ ਘਰ ਦੀਆਂ ਰੱਖਦੇ ਸੀ 10-12 ਮੱਝਾਂ?
ਹਾਂਜੀ ਹਾਂ।
ਤਾਂ ਫਿਰ ਬਾਈ ਉੱਥੋਂ ਆ ਕੇ ਜਦੋਂ ਆਪਾਂ ਵਧਾਉਣ ਤੋਂ ਲਾ ਕੇ ਆਪਾਂ ਕਹਿੰਦੇ ਨਾਲ ਤੁਸੀਂ ਬਰੀਡਿੰਗ ਕਰਦੇ ਆ ਆਪਦੀ, ਕਿਉਂਕਿ ਕੱਟੀਆਂ ਤੁਸੀਂ ਪਾਲਦੇ ਆ ਹਨਾ ਨਾਲ, ਵੀ ਜਿਹੜੀਆਂ ਝੋਟੀਆਂ ਚੰਗੀਆਂ, ਜਿਵੇਂ ਡਾਕਟਰ ਨੇ ਵੀ ਦੱਸਿਆ ਸੀ ਗੱਗੇ ਨੇ, ਧੰਨਵਾਦ ਹੈ ਗੱਗੇ ਡਾਕਟਰ ਦਾ ਵੀ, ਠੀਕ ਹੈ, ਆਪਣੀ ਟੀਮ ਕੰਨੋਂ ਤੁਹਾਡੇ ਕੰਨੀ ਇਹ ਬਹੁਤ ਮੋਗੇ ਵਾਲਾ ਮਤਲਬ ਜਿਹੜਾ ਤੁਹਾਡਾ ਵਾਈਸ ਪ੍ਰਧਾਨ ਹੈ ਤਾਂ ਗੱਗਾ ਬਹੁਤ ਜਾਣੀ ਕਿ ਕੰਮ ਦਿੰਦਾ ਤੁਹਾਨੂੰ ਇਹ, ਠੀਕ ਹੈ, ਕਿਉਂਕਿ ਪ੍ਰਧਾਨਗੀ ਵਾਲਾ ਰੋਲ ਅਸਲ ਵਿੱਚ ਅਦਾ ਇਹ ਕਰਦਾ, ਤੁਹਾਡੇ ਸਾਰੇ ਫਾਰਮਾਂ ਤੇ ਗੇੜਾ ਵੀ ਮਾਰਦਾ ਰਹਿੰਦਾ। ਤੇ ਬਾਕੀ ਮੈਨੂੰ ਵੀ ਦੱਸਿਆ ਸੀ, ਕਹਿੰਦਾ ਬਾਈ ਜਿਵੇਂ 10 ਝੋਟੀਆਂ ਤਿਆਰ ਕਰ ਲਈਆਂ, ਪੰਜ ਝੋਟੀਆਂ ਜ਼ਿਆਦਾ ਚੰਗੀਆਂ ਉਹ ਘਰੇ ਰੋਕ ਲੈਂਦੇ ਤੇ ਪੰਜ ਕੁ ਝੋਟੀਆਂ ਉਹ 5-4 ਲੱਖ ਦੀਆਂ ਜਿਹੜੀਆਂ ਵਿਕ ਵੀ ਜਾਂਦੀਆਂ, ਉਹ ਵੀ ਆਮਦਨ ਇਕੱਠੀ ਆ ਜਾਂਦੀ। ਤੇ ਬੱਚੇ ਕਿੰਨੇ ਬਾਈ?
ਬੱਚੇ ਸਾਡੇ ਕੋਲੇ ਹੋਣਗੇ ਜੀ 20-25 ਹੁਣ।
ਨਹੀਂ, ਤੁਹਾਡੇ ਬੱਚੇ ਕਿੰਨੇ ਆ?
ਮੇਰੇ ਜੀ ਇੱਕ ਲੜਕਾ।
ਇੱਕ ਲੜਕਾ ਗਾ, ਠੀਕ ਹੈ ਜੀ।
ਇਹ ਸਾਰਾ ਰਿਕਾਰਡ ਰੱਖਦਾ ਹੁਣ ਜੀ ਪਸ਼ੂਆਂ ਦਾ।
ਆ ਵੀ ਜਵਾਨਾ, ਤੇ ਤੁਸੀਂ ਤਾਂ ਪੁੱਤ ਹੁਣ ਮੂਹਰੇ ਤਾਂ ਤੁਸੀਂ ਉੱਭਰਨੇ, ਠੀਕ ਆ। ਜਦ ਆਲਮ ਨੂੰ ਵੀ ਇਸੇ ਗੱਲ ਨਾਲ ਕੱਢ ਕੇ ਲਿਆਂਦਾ ਵੀ ਤੁਹਾਨੂੰ ਵੀ ਦਿਖਾਈਏ, ਤੇ ਸਾਰਾ ਫਿਰ ਰਿਕਾਰਡ ਤੇਰੇ ਕੋਲੇ ਹੁੰਦਾ। ਤੇ ਅੱਛਾ, ਤੇ ਹੁਣ ਫਿਰ ਐ ਪਸ਼ੂਆਂ ਦੇ ਵਿੱਚ ਪੂਰਾ ਫੁੱਲ ਧਿਆਨ ਹੈ?
ਹਾਂਜੀ।
ਸਾਰੀ ਦਾ ਪਤਾ ਹੈ ਵੀ ਕਿਹੜੀ ਮੱਝ ਨੇ ਕੀ ਦਿੱਤਾ, ਕਿਹੜੀ ਨੇ ਕਿੰਨਾ ਦੁੱਧ ਹੈ, ਕੀ ਬਾਤ ਹੈ। ਓਕੇ, ਤੇ ਹੁਣ ਛੁੱਟੀਆਂ ਦੇ ਵਿੱਚ ਸਾਰਾ ਫਾਰਮ ਤੇ ਲੰਘਿਆ ਟਾਈਮ?
ਹਾਂਜੀ ਹਾਂਜੀ, ਹੁਣ ਤਾਂ ਲੱਗ ਗਏ ਸਕੂਲ।
ਸਕੂਲ ਲਾ ਕੇ ਕੱਲ ਤੋਂ ਚੱਲਣਾ ਹੈ?
ਨਹੀਂ, ਅੱਜ ਹੀ ਹੋ ਗਏ ਸੀ, ਅੱਜ ਛੁੱਟੀ ਮਾਰ ਲਈ ਸੀ ਫਿਰ।
ਅੱਛਾ, ਤੂੰ ਛੁੱਟੀ ਮਾਰ ਲਈ ਫਿਰ ਅੱਜ, ਤੇ ਫਿਰ ਕੱਲ ਤੋਂ ਜਾਣ ਨੂੰ ਜੀ ਜਿਹਾ ਕਰਦਾ ਨਹੀਂ ਹੋਣਾ ਮੈਨੂੰ ਤਾਂ ਲੱਗਦਾ। ਨਹੀਂ ਕਰ, ਠੀਕ ਹੈ, ਕੱਲ ਤੋਂ ਜਾਣਾ ਸਕੂਲ ਫਿਰ, ਹਨਾ?
ਹਾਂਜੀ।
ਤੇ ਫਿਰ ਆਪਾਂ ਤੇਰੇ ਡੈਡੀ ਨਾਲ ਵੀ ਗੱਲਾਂ ਕਰੀਏ ਤੇ ਫਿਰ ਦਿਖਾਈਏ ਤੇਰੀਆਂ ਮੱਝਾਂ, ਨਾਲ ਨਾਲ ਗੱਲਾਂ ਚੱਲੀ ਜਾਣਗੀਆਂ, ਤੇਰੇ ਡੈਡੀ ਨਾਲ ਆ ਚੱਲੀਏ। ਤੇ ਬਾਈ ਇੱਕ ਚੀਜ਼ ਹੋਰ ਵੀ, ਜਿਵੇਂ ਹੁਣ ਆਪਾਂ ਤੁਸੀਂ ਇਹਨੂੰ ਮੇਨਟੇਨ ਕਰਦੇ ਆ ਇੱਥੇ ਆਪਣੇ, ਤੁਸੀਂ ਦਾ ਬੇਟਾ ਵੀ ਚਲੋ ਨਾਲ ਆ, ਬਹੁਤ ਵੱਡੀ ਹੈਲਪ ਹੁੰਦੀ ਆ, ਕਿਤੇ ਦਾਣਾ ਫੜਾਤਾ, ਕਿਤੇ ਪਸ਼ੂ ਖੁੱਲ ਗਿਆ, ਕੁਛ ਕਰ ਗਿਆ, ਬਾਪੂ ਜੀ ਵੀ ਬੈਠੇ ਆ ਹਨਾ। ਜੇ ਇੱਧਰ ਨੂੰ ਆਲ ਮਾੜਾ ਜਿਹਾ ਕੈਮਰਾ ਘੁਮਾ ਤੇ ਉਧਰ ਇਹਨਾਂ ਦੇ ਫਾਦਰ ਸਾਹਿਬ ਵੀ ਬੈਠੇ ਆ ਨਾਲ। ਤਾਂ ਉਦੋਂ ਬਾਅਦ ਬਾਈ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਇੱਥੇ ਕਿੰਨੇ ਜਾਣੇ ਕੰਮ ਕਰਦੇ ਆ ਫਾਰਮ ਤੇ?
ਅਸੀਂ ਜੀ 6-7 ਜਾਣੇ ਆ ਜੀ।
6-7 ਜਾਣੇ ਆ। ਤਾਂ ਉਹ ਕਹਿਣ ਦਾ ਭਾਵ ਉਹੀ ਆ, ਤੁਸੀਂ ਤਿੰਨ ਚਾਰ ਜਣੇ ਘਰ ਦੇ ਆ ਤੇ ਤਿੰਨ ਚਾਰ ਜਣੇ ਲੇਬਰ ਦੇ ਆ। ਤਾਂ ਪੰਜ ਪਰਿਵਾਰ ਚਲਾਤੇ, ਚਾਰ ਲੇਬਰ ਦੇ ਮੰਨ ਲਓ, ਇੱਕ ਤੁਸੀਂ ਆਪਦਾ ਪਰਿਵਾਰ ਚਲਾ ਲਿਆ। ਅੱਜ ਤੁਸੀਂ ਪੰਜ ਪਰਿਵਾਰ ਚਲਾ ਕੇ ਡੈਰੀ ਫਾਰਮ ਦੇ ਧੰਦੇ ਨੂੰ ਕਿਵੇਂ ਦੇਖਣਾ ਚਾਹੁੰਦੇ ਆ, ਵੀ ਇਹ ਚੰਗਾ ਕੰਮ ਹੈ ਕਿ ਬਸ ਡੰਗਾ ਲਾਊ ਕੰਮ ਹੈ?
ਨਹੀਂ ਜੀ, ਬਹੁਤ ਵਧੀਆ ਕੰਮ ਆ। ਉਹ ਉੱਥੇ ਪਏ ਆ, ਉਹਦੇ ਉੱਠ ਕੇ ਨਾਲ ਹੀ ਬਾਹਰ ਆ ਜਾਈਦਾ ਵਾ।
ਹਾਂਜੀ।
ਜਦੋਂ ਜੀ ਕਰੇ ਤਾਂ ਘਰੇ ਜਾ ਵੜੀਦਾ ਵਾ।
ਘਰੇ ਜਾ ਵੜੀਦਾ।
ਘਰ ਦੇ ਵਿੱਚ ਹੀ ਫਾਰਮ ਆ, ਬਹੁਤ ਵਧੀਆ, ਸਾਨੂੰ ਤਾਂ ਬਹੁਤ ਵਧੀਆ ਕੰਮ ਲੱਗਦਾ ਜੀ।
ਬਹੁਤ ਵਧੀਆ ਕੰਮ ਹੈ, ਠੀਕ ਹੈ, ਹਾਂਜੀ ਬਾਈ।
ਫਿਰ ਬਾਕੀ ਸਾਡਾ ਸ਼ੌਂਕ ਆ ਜੀ ਨਾਲ।
ਹਾਂਜੀ।
ਕੱਲਾ ਧੰਦਾ ਨਹੀਂ ਗਾ, ਨਾਲ ਸ਼ੌਂਕ ਆ।
ਨਾਲ ਸ਼ੌਂਕ ਆ ਵੀਰੇ।
ਸ਼ੌਂਕ ਆ ਜੀ।
ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਦੁੱਧ ਕਿੰਨਾ ਹੋ ਜਾਂਦਾ ਐਵਰੇਜ ਫਾਰਮ ਦਾ ਆਪਣੇ ਸਾਰਾ ਗਾਂਆਂ ਮੱਝਾਂ ਦਾ?
3, 3.25 ਕੁਇੰਟਲ ਦੁੱਧ।
3, 3.25 ਕੁਇੰਟਲ ਦੁੱਧ ਹੋ ਜਾਂਦਾ। ਦੁੱਧ ਤੁਸੀਂ ਦੱਸਿਆ ਵੀ ਆਪਣਾ ਪੱਕਾ ਹੀ ਲੱਗਿਆ ਹੋਇਆ ਹਨਾ?
ਲੱਗਾ ਜੀ, ਹਾਂ।
ਠੀਕ ਹੈ ਜੀ ਬਾਈ, ਇਹ ਵੀ ਚੀਜ਼ ਦਾ ਚਲੋ ਫਾਇਦਾ ਹੁੰਦਾ ਵੀ ਦੂਜਿਆਂ ਨੂੰ ਆਪਾਂ ਨੂੰ 50 ਪੈਸੇ 1 ਰੁਪਿਆ ਕੋਈ ਵੱਧ ਪਾਉਣੇ ਆ, ਜਿਵੇਂ ਆਪਣਾ ਵੀ ਉੱਥੇ ਮੱਝਾਂ ਦਾ ਇਕੱਠੇ ਲੈ ਜਾਂਦੇ ਚੱਕ ਕੇ ਹਨਾ, ਤਾਂ ਇਹ ਵੀ ਚੀਜ਼ ਦਾ। ਤੇ ਆਜੋ ਬਾਈ ਆਪਾਂ ਦਿਖਾਈਏ ਫਿਰ ਮੱਝਾਂ, ਨਾਲ ਨਾਲ ਗੱਲਾਂ ਬਾਤਾਂ ਕਰਦੇ ਫਿਰਦੇ ਆ। ਤੇ ਆਪਣੇ ਕੋਲੇ ਜਿਹੜੀ ਐਵਰੇਜ ਮੱਝ ਆ ਬਾਈ, ਉਹ ਕਿੰਨੇ ਦੁੱਧ ਤੋਂ ਸਟਾਰਟ ਹੋ ਜਾਂਦੀ ਹੈ, ਕਿੰਨੇ ਦੁੱਧ ਤੇ ਸਭ ਤੋਂ ਵੱਧ ਦੁੱਧ ਵਾਲੀ ਕਿੰਨੇ ਵਾਲੀ ਹੈ ਤੇ ਸਭ ਤੋਂ ਘੱਟ ਵਾਲੀ ਕਿੰਨੇ ਵਾਲੀ ਹੈ?
ਘੱਟ ਤੋਂ ਘੱਟ ਜੀ 10, 11 ਕਿਲੋ ਵਾਲੀ ਆ ਤੇ ਜ਼ਿਆਦਾ ਤੋਂ ਜ਼ਿਆਦਾ 18, 20 ਕਿਲੋ ਵਾਲੀ ਆ।
ਓਕੇ, ਜ਼ਿਆਦਾ ਤੋਂ ਜ਼ਿਆਦਾ 18, 20 ਕਿਲੋ ਵਾਲੀ, ਘੱਟੋ ਘੱਟ 10 ਤੋਂ 11 ਕਿਲੋ ਵਾਲੀ ਹੈ। ਓਕੇ ਬਾਈ, ਤੇ ਐਵਰੇਜ ਜਿਹੜੀਆਂ ਝੋਟੀਆਂ ਆਪਣੇ ਕੋਲੇ ਪਹਿਲਣਾਂ ਕਿੰਨੇ ਕੁ ਟਾਈਮ ਦੀ ਸਵਾ ਲੈਂਦੇ ਤੁਸੀਂ? 3 ਕੁ ਸਾਲਾਂ ਦੇ ਕਰੀਬ
ਸੂ ਪੈਂਦੀਆਂ ਜੀ।
ਠੀਕ ਹੈ।
ਕਈ ਥੋੜੀਆਂ ਵੱਡੀਆਂ ਵੀ ਹੋ ਜਾਂਦੀਆਂ ਨੇ, ਕਈ ਦੋ ਤਿੰਨ ਝੋਟੀਆਂ ਖੀਰੀਆਂ ਸੂੰਦੀਆਂ ਜੀ।
ਓਕੇ, ਆਓ ਕਈ ਛੋਟੀਆਂ ਵੀ ਸੂ ਪੈਂਦੀਆਂ, ਕਈ 1-2 ਮਹੀਨੇ ਕੋਈ ਐਵਰੇਜ 2.75 ਸਾਲਾਂ ਦੀ ਢਲ ਜਾਂਦੀ ਹੈ ਸਾਰੇ।
ਲੇਟ ਹੋ ਜਾਂਦੀਆਂ ਜੀ। 3 ਸਾਲ ਰੱਖ ਲਓ।
ਹਾਂਜੀ, 3 ਕੁ ਸਾਲ ਰੱਖ ਲਈਏ। ਠੀਕ ਹੈ ਜੀ ਵੀਰੇ, ਤੇ ਆਓ ਬਾਈ ਦਿਖਾਈਏ।
ਇਹ ਸਾਰੀਆਂ ਮਹੀਆਂ ਗੱਭਣਾਂ ਵਾ ਜੀ ਇਹ।
ਅੱਛਾ, ਇਹ ਗੱਭਣਾਂ, ਡਰਾਈ ਵਾਲਾ ਪਾਸਾ ਆ ਗਿਆ?
ਡਰਾਈ ਵਾਲਾ ਪਾਸਾ ਜੀ।
ਓਕੇ, ਇਹਨਾਂ ਨੂੰ ਦੁੱਧ ਛੱਡੀ ਜਾਂਦੇ ਆਪਾਂ।
ਹਾਂ।
ਠੀਕ ਆ ਬਾਈ।
ਪਾਸਾ ਜੀ।
ਤੇ ਇਧਰਲੇ ਪਾਸੇ ਆਹ ਲਾਈਨ ਸਾਰੀ ਡਰਾਈ ਵਾਲੀ ਆ ਗਈ ਮੰਨ ਲਓ।
ਨਹੀਂ, ਆਹ ਤਿੰਨ ਦੁੱਧ ਦਿੰਦੀਆਂ, ਆਹ ਡਰਾਈ ਆ ਜੀ।
ਓਕੇ ਓਕੇ, ਇਹ ਤਿੰਨ ਦੁੱਧ ਦਿੰਦੀਆਂ।
ਇੱਧਰ ਵੀ ਡਰਾਈ ਬੈਠੀਆਂ ਸਾਰੀਆਂ ਇਹਨਾਂ।
ਬਾਕੀ ਆ ਤੁਹਾਡੇ ਕੋਲ ਆ ਦੋ ਤਿੰਨ ਵੱਡੀਆਂ ਮੱਝਾਂ, ਇਹ ਪੁਰਾਣੇ ਰਵੇ ਚ ਹੋਣਗੀਆਂ ਨਾ, ਅੱਖ ਬਿੱਲੀ।
ਇਹ ਪੁਰਾਣੀਆਂ ਮਹੀਆਂ ਜੀ।
ਹਾਂ, ਅੱਖ ਬਿੱਲੀ ਰਹਿੰਦੀ ਹੈ ਤੇ ਬੋਡੀ ਢਾਂਚਾ ਵੀ ਵੱਖਰਾ ਇਹਨਾਂ ਦਾ। ਤਾਂ ਠੀਕ ਹੈ, ਤੇ ਇਧਰਲੀਆਂ ਵੀ ਦਿੰਦੀਆਂ ਹਜੇ?
ਹਾਂ, ਇਹ ਵੀ ਦੁੱਧ ਦਿੰਦੀਆਂ ਹੈ, ਇਹ ਵੀ ਗੱਭਣਾਂ 5-5, 6-6 ਮਹੀਨਿਆਂ ਦੀਆਂ ਗੱਭਣਾਂ ਜੀ। ਇਹ ਰੱਖ ਲਓ ਵੀ ਡਰਾਈ ਵਾਲਾ ਪਾਸਾ ਇੱਧਰ।
ਓਕੇ।
ਪੁੱਤ, ਕੁੱਤੀ ਕੋਲੇ ਨਾ ਬਾਹਲਾ ਜਾਈਂ।
ਆਜੋ ਇੱਧਰ ਨੂੰ ਆਜੋ।
ਇੱਧਰ ਆਜੋ।
ਅੱਛਾ, ਪਹਿਲਾਂ ਜਦੋਂ ਸ਼ੁਰੂ ਕੀਤਾ ਬਾਈ, ਫਿਰ ਆਪਣੇ ਕੋਲੇ ਇਹ ਬਰਾਂਡਾ ਹੁੰਦਾ ਸੀ ਇਕੱਲਾ?
ਪਹਿਲਾਂ ਇਹ ਬਰਾਂਡਾ ਸੀਗਾ।
ਅੱਛਾ, ਇਹ ਬਰਾਂਡੇ ਤੋਂ ਆਪਾਂ ਕੰਮ ਸ਼ੁਰੂ ਕੀਤਾ। ਦੇਖੋ ਵੀ ਮਿੱਤਰੋ, ਇਹ ਵੀ ਚੀਜ਼ਾਂ ਸਮਝਣ ਵਾਲੀਆਂ। ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਲੱਖਾਂ ਰੁਪਈਆ ਲਾ ਕੇ ਅੱਜ ਹੀ ਕੰਮ ਕਰਨਾ ਹੈ, ਠੀਕ ਹੈ, ਜਾਂ ਅੱਜ ਹੀ ਤੁਸੀਂ 20-25 ਲੱਖ ਲਾਉਣਾ, 10 ਲੱਖ ਸ਼ੈੱਡ ਤੇ ਲਾਉਣਾ, 10 ਮੈਸਾਂ ਲਾਉਣਾ, ਨਹੀਂ। ਮੇਰਾ ਕਹਿਣ ਦਾ ਮਤਲਬ ਕੀ ਹੈ ਵੀ ਪਹਿਲੀ ਵਾਰ ਦੇਖੋ ਬਾਈ ਕੋਲੇ ਇਹ ਬਰਾਂਡਾ ਸੀ, ਇਹਦੇ ਵਿੱਚ ਵੀ ਬਾਈ ਕੋਲੇ ਘੱਟੋ ਘੱਟ 15-20 ਦਾ ਸੀਗਾ। ਜਦੋਂ ਬਾਈ ਨੇ ਕੰਮ ਵਧਾਇਆ, ਇਸ ਦੇ ਉੱਤੇ ਤੁਸੀਂ ਦੇਖ ਸਕਦੇ ਆ ਇੱਦਾਂ ਐਂ ਜੋੜ ਕੇ ਜਿਹੜਾ ਸ਼ੈੱਡ ਹੈ ਉਹ ਵੱਡਾ ਪੈ ਗਿਆ ਬਾਈ।
ਇਹ ਵੀ ਦੋ ਵਾਰੀ ਕਰਕੇ ਪੈ ਜਾਓ, ਉੱਥੋਂ ਗਾਂਹ ਦੁਬਾਰਾ ਪਾਇਆ ਵਾ।
ਅੱਛਾ, ਉਹ ਨਵੀਆਂ ਉਹਦੇ ਸਲੇਟਾਂ ਇੱਥੇ ਮੈਲੀਆਂ ਨਹੀਂ ਹੋਈਆਂ, ਉਹ ਦੁਬਾਰੇ ਪਾ ਲਿਆ। ਮੈਨੂੰ ਲੱਗਦਾ ਮਗਰਲੀ ਵਾਰ ਜਦੋਂ ਮੇਲੇ ਵੇਲੇ ਆਏ ਸੀ ਉਦੋਂ ਹੈ ਨਹੀਂ ਸੀ ਇਹ ਮੂਹਰਲਾ, ਹਨਾ?
ਹੈ ਨਹੀਂ ਸੀ।
ਹਾਂ, ਓਕੇ, ਇਹ ਬਾਅਦ ਦੇ ਵਿੱਚ ਪਾਇਆ। ਤੇ ਬਾਕੀ ਇਹ ਵੀ ਸਾਡਾ ਇੱਕ ਬਫੈਲੋ ਫਾਰਮ ਐਸੋਸੀਏਸ਼ਨ ਦਾ ਫਾਰਮ ਹੈ, ਸਾਡੇ ਮੈਂਬਰ ਦਾ ਫਾਰਮ ਹੈ। ਹੁਣ ਤੁਹਾਨੂੰ ਜਿਹੜੇ ਸਾਡੇ ਮੈਂਬਰਾਂ ਦੇ ਫਾਰਮ ਆ ਉਹ ਵੀ ਦਿਖਾਵਾਂਗੇ, ਇੱਕ ਦੂਜੇ ਦੇ ਰਾਇ ਕਰਕੇ ਹੌਸਲੇ ਦੇ ਨਾਲ ਕਿਵੇਂ ਅਸੀਂ ਮਤਲਬ ਵੱਧਦੇ ਤੁਰੇ ਜਾਂਦੇ ਹਾਂ ਨਾ। ਇਹ ਚੀਜ਼ਾਂ ਵੀ ਬਹੁਤ ਹੈ, ਕਿਸੇ ਨਾਲ ਜੁੜ ਕੇ ਕੰਮ ਵਧਾਇਆ ਜਾ ਸਕਦਾ ਹੈ। ਤਾਂ ਹੌਲੀ ਹੌਲੀ ਕੰਮ ਨੂੰ ਆਸਤੇ ਆਸਤੇ, ਸਭ ਤੋਂ ਪਹਿਲਾਂ ਤੁਸੀਂ ਜਿਵੇਂ ਬਾਈ ਨੇ ਦੱਸਿਆ, ਦੇਖੋ ਬਾਈ ਨੇ, ਤੇ ਬਾਈ ਫਿਰ ਇੱਕ ਗੱਲ ਵਿਚਾਲੇ ਰਹਿ ਜਾਂਦੀ, ਉਹੀ ਗੱਲ ਜਿਵੇਂ ਤੁਸੀਂ ਦੱਸਿਆ ਵੀ 12 ਸਾਲ ਆਪਾਂ ਬਹੁਤ ਧੱਕੇ ਖਾਧੇ। ਜਿੰਨੇ ਕਿ ਤੁਸੀਂ 12 ਸਾਲ ਧੱਕੇ ਖਾ ਕੇ ਕੁਛ ਉਧਰ ਬਣਾਇਆ ਤੇ ਇਧਰੋਂ ਤੁਸੀਂ ਨੂੰ 5 ਸਾਲ ਫਾਰਮ 'ਚ ਹੋ ਗਏ, ਤਾਂ ਹੁਣ ਕਿਤੇ ਸੋਚਿਆ ਵੀ ਜੇ ਉਹ 12 ਸਾਲ ਵੀ ਮੈਂ ਨਾ ਖਰਾਬ ਕਰਦਾ, ਜੇ ਫਾਰਮ 'ਚ ਹੁੰਦਾ ਤਾਂ?
ਫੇਰ ਸ਼ਾਇਦ ਜੀ ਨਾ ਕੰਮ ਕਰਦੇ, ਉੱਥੇ ਰਹਿ ਕੇ ਤਜਰਬਾ ਵੱਧ ਹੋ ਗਿਆ। ਜਦੋਂ ਬੰਦਾ ਡਿਊਟੀ ਕਰਦਾ ਨਾ, ਉੱਥੇ ਰਹਿ ਕੇ ਡਿਊਟੀ ਕਰਨ ਲੱਗ ਗਏ ਸੀ।
ਡਿਊਟੀ, ਹਾਂ।
ਹਾਂ, ਇੱਥੇ ਬੰਦਾ ਡਿਊਟੀ ਨਹੀਂ ਕਰਦਾ ਕੋਈ।
ਓਕੇ, ਹਾਂ ਬਾਈ, ਇੱਥੇ ਆਪਣੇ ਪਹਿਲੀ ਕਹਿੰਦਾ ਵੀ ਇਹਦਾ ਕੰਮ ਫੇਲ ਆ ਯਾਰ, ਬਾਹਰ ਜਾਣਾ ਹੈ। ਔਰ ਤੁਸੀਂ ਉਹ ਚੀਜ਼ ਦੇਖ ਲਈ ਵੀ ਕਿੰਨਾ ਔਖਾ ਬਗਾਨਾ ਹੱਥ ਕੰਮ ਕਰਨਾ ਜੀ, ਹਨਾ?
ਤਾਂ ਇੱਕ ਤਰ੍ਹਾਂ ਦਾ ਬਈ ਉਹੀ ਗੱਲ ਆ ਵੀ ਹੁਣ ਵੀ ਆਪਾਂ ਵੀ ਇੱਥੇ ਕੰਮ ਕਰਦੇ ਆ, ਆਪਾਂ ਆਪਣੇ ਜਿਹੜੇ ਨੌਕਰਾਂ ਕੰਮ ਕਰਾਉਣੇ 4 ਵਜੇ ਉਠਾ ਲੈਂਦੇ ਆ ਤੇ 10 ਵਜੇ ਦੇ 11 ਵਜੇ ਤੱਕ ਪੈਂਦੇ ਨਹੀਂ, ਹਨਾ? ਤਾਂ ਇਹ ਚੀਜ਼ ਕੰਮ ਦਾ ਅਸਾ ਉਹ ਤਰੀਕਾ ਆ ਗਿਆ। ਤੇ ਹੁਣ ਜਿਹੜਾ ਅੱਗੇ ਵਾਲਾ ਪਲਾਨ ਆ, ਉਹ ਕਿੱਥੋਂ ਤੱਕ ਦਾ ਵੀ ਕਿੰਨਾ ਟਾਰਗੇਟ ਰੱਖਿਆ ਵਾ ਆਪਣਾ?
ਇਹ ਹੁਣ ਪ੍ਰਮਾਤਮਾ ਜਾਣਦਾ ਜੀ, ਤੁਹਾਨੂੰ ਤਾਂ ਵੀ ਵਧੀ ਜਾਂਦਾ ਵਾ, ਨਾਲ ਬੱਚੇ ਰਲੀ ਜਾਂਦੇ ਆ। ਹੁਣ ਅਸੀਂ ਮੈਂ ਉਧਰ ਬਾਹਰ ਭਰਤ ਪਾਲੀ ਸਾਡੀ, ਉੱਥੇ ਵੀ ਇਰਾਦਾ ਸ਼ੈੱਡ ਪਾਉਣ ਦਾ ਵਾ।
ਹਾਂ, ਉਹੀ ਚੀਜ਼ ਮੈਂ ਦੇਖ ਕੇ ਤੁਹਾਨੂੰ ਸਵਾਲ ਕੀਤਾ ਵੀ ਅੱਗੇ ਆਪਣਾ ਪਲਾਨ ਹੈਗਾ ਵੀ ਵਧਾਉਣ ਦਾ?
ਹਾਂਜੀ, ਹਾਂਜੀ।
ਵੀ 100-200 ਮੱਝ ਤੱਕ ਕਰੀਏ, ਜਾਣੀ ਕਿ ਜਦੋਂ ਕੰਮ ਦੇ ਵਿੱਚ ਹੀ ਰਹੇ ਆ, ਹਨਾ, ਵੀ ਵੱਡਾ ਫਾਰਮ ਪੂਰਾ ਬਣਾਈਏ। ਹੁਣ ਵੀ ਬਹੁਤ ਸੋਹਣਾ ਫਾਰਮ ਹੈ, ਪ੍ਰਮਾਤਮਾ ਤਰੱਕੀ ਬਖਸ਼ੇ। ਤਾਂ ਇਹ ਵੱਡੇ ਫਾਰਮਾਂ ਦੇ ਵਿੱਚ ਹੀ ਇੱਕ ਆ ਜਾਂਦਾ, ਜਦੋਂ ਕਹਿੰਦੇ ਹੁੰਦੇ ਆ 20 ਕੁ ਪਸ਼ੂਆਂ ਤੱਕ ਨਾਰਮਲ ਫਾਰਮ, ਜਦੋਂ 30-40 ਹੋ ਗਏ, ਉਹਨੂੰ ਵੱਡੇ ਫਾਰਮ ਦਾ ਨਾਮ।
ਪਹਿਲਾਂ ਆਹ ਸੀਗਾ, ਫਿਰ ਨਾਲ ਆਹ ਵੀ ਬਣਾਇਆ।
ਆਜੋ ਆਲਮ ਦਿਖਾਈਏ ਆ।
ਇੱਧਰ, ਇਹ ਉਧਰ ਤੂੜੀ ਵਾਸਤੇ ਬਣਾਇਆ ਸੀ, ਫਿਰ ਬੰਦੇ ਦੇ ਪਸ਼ੂ ਹੀ ਉਹਦੇ ਵਿੱਚ ਪਾ ਲਏ, ਤੂੜੀ ਬਾਹਰ ਕੱਢਤੀ।
ਓਕੇ, ਤੇ ਖੁਰਾਕ ਦੇ ਵਿੱਚ ਹੁਣ ਕੀ ਦੇ ਰਹੇ ਆ?
ਖੁਰਾਕ ਜੀ ਅਸੀਂ ਦਾਣਾ ਆਪਦਾ ਤਿਆਰ ਕਰਵਾ ਕੇ ਲਿਆਉਣੇ ਆ।
ਓਕੇ, ਦਾਣੇ ਦੇ ਵਿੱਚ ਆਮ ਭਰਾਵਾਂ ਦਾ ਜ਼ਿਆਦਾ ਹੁੰਦਾ ਹੈ, ਮਤਲਬ ਪੁੱਛਦੇ, ਅਗਲਾ ਕਹਿੰਦਾ ਦਾਣੇ ਦੇ ਵਿੱਚ ਤੁਸੀਂ ਗੋਲ ਜਿਹੀ ਗੱਲ ਕਰਕੇ ਦੱਸਦੇ ਨਹੀਂ ਹੋ, ਵੈਸੇ ਦਾਣੇ ਦੇ ਵਿੱਚ ਆਪਾਂ ਕੀ ਕੀ ਦਿੰਦੇ ਆ?
ਇਹ ਬਾਕੀ ਜੀ ਰੁੱਤ ਮੁਤਾਬਕ, ਸਮੇਂ ਮੁਤਾਬਕ ਹੀ ਹੈਗਾ ਵਾ।
ਓਕੇ।
ਹਾਂ, ਅਸੀਂ ਹੁਣ ਜ਼ਿਆਦਾ ਤਾਂ ਰਾੜੀ ਪਾਉਣੇ ਆ।
ਰਾੜੀ ਮਤਲਬ?
ਗੁੱਲੀ ਡੰਡਾ।
ਅੱਛਾ, ਗੁੱਲੀ ਡੰਡਾ।
ਚੰਗੀ ਤਰ੍ਹਾਂ ਸਾਫ਼ ਕਰਾ ਕੇ ਕੋਲੇ ਬਹਿ ਕੇ ਛਣਾ ਕੇ।
ਛਣਾ ਕੇ ਗੁੱਲੀ ਡੰਡਾ, ਠੀਕ ਹੈ। ਤੇ ਗੁੱਲੀ ਡੰਡੇ ਦੇ ਨਾਲ ਹੋਰ ਕੀ ਚੀਜ਼ ਪਾਉਂਦੇ ਹੋ ਤੁਸੀਂ, ਵਰਤਦੇ ਆ?
ਕੁਛ ਜੀ ਫਿਰ ਅਸੀਂ ਸਮਾਨ ਆਪਦਾ 5-10 ਕੁਆਂਟਲ ਛੋਲਿਆਂ ਦਾ ਛਿਲਕਾ।
ਛੋਲਿਆਂ ਛਿਲਕਾ ਹੋ ਗਿਆ ਤੇ ਖਲਾਂ?
ਖਲ ਸਰੋਂ ਦੀ ਤਾਜ ਮਹਿਲ।
ਕੱਲੀ ਸਰੋਂ ਦੀ ਖਲ ਹੀ ਵਰਤਦੇ ਆ, ਵੜੇਵੇਂ ਵਾਲੀ ਨਹੀਂ ਵਰਤਦੇ?
ਨਹੀਂ, ਵੜੇਵੇਂ ਵਾਲੀ ਨਹੀਂ। ਉਹ ਨਿੱਕੇ ਬਰੀਕ ਵੜੇਵੇਂ ਵਰਤ ਲੈਂਦੇ ਆ ਜਦੋਂ ਪਸ਼ੂ ਸੂੰਦਾ ਜੀ।
ਤੱਕ ਜੀ ਨਾਲ ਖਲ ਕਿੰਨੀ ਇੱਕ ਪਸ਼ੂ ਨੂੰ ਦੁੱਧ ਵਾਲੇ ਨੂੰ ਮੰਨੋ, ਜਿਹੜੀਆਂ 15-16 ਤੋਂ ਉੱਤੇ ਦਿੰਦੀਆਂ, ਉਹਨਾਂ ਨੂੰ ਖਲ ਕਿੰਨੀ ਕੁ ਮਾਤਰਾ 'ਚ ਦੇ ਦਿੰਦੇ ਆ ਤੁਸੀਂ?
ਅਸੀਂ ਜੀ ਬੋਰੀ ਰੋਜ਼ ਇੱਥੇ ਖਲ ਦੀ ਪਾ ਦਿੰਦੇ ਆ।
ਸਾਰੇ
ਇਹਨਾਂ ਬੰਦਿਆਂ ਨੂੰ ਆਪ ਨੂੰ ਪਤਾ ਵਾ ਵੀ ਜਿਵੇਂ ਇਹਨੂੰ ਆਹ ਦੁੱਧ ਵੱਧ ਦਿੰਦੀ, ਇਹਨੂੰ ਬੁੱਕ ਪਾਤਾ, ਉਹਨੂੰ ਦੋ ਬੁੱਕ ਪਾਤੇ, ਇਹ ਬੱਠਲ।
ਯਾਨੀ ਕਿ ਕਹਿਣ ਦਾ ਭਾਵ ਜ਼ਿਆਦਾ ਦੁੱਧ ਵਾਲਿਆਂ ਨੂੰ ਇੱਕ ਟਾਈਮ ਦੀ ਕਿਲੋ ਕੁ ਖਲ ਹੀ?
ਕਿਲੋ, ਹਾਂ, ਕਿਲੋ।
ਦੋਨੇ ਟਾਈਮਾਂ ਦੀ 2 ਕਿਲੋ ਬਸ?
ਨਹੀਂ, ਮਸਾਂ ਹੀ ਕਿਲੋ ਜੀ, ਚਾਹੇ ਦੁੱਧ ਵਾਲੀ।
ਦੋਨੇ, ਚਾਹੇ ਦੁੱਧ ਵਾਲੀ।
ਕਿਲੋ, ਦੂਜੇ ਨੂੰ ਅੱਧਾ ਕਿਲੋ ਜੀ।
ਤੇ ਠੀਕ ਆ, ਤੇ ਜਿਹੜੀ ਰਾਬੜੀ ਤੂੰ ਕਹਿੰਦਾ ਗੁੱਲੀ ਡੰਡੇ ਤੇ ਬਣਾਇਆ ਤੁਹਾਡਾ ਪੀਹ ਕੇ ਚੰਗਾ ਬਣਾ ਕੇ, ਹਨਾ?
ਹਾਂ, ਉਹ ਪਾਉਣੇ ਆ।
ਉਹ ਤੇ ਛਿਲਕਾ ਹੋ ਜਾਂਦਾ। ਤੇ ਉਹ ਐਵਰੇਜ ਕਿੰਨਾ ਕੁ ਖਵਾ ਦਿੰਦੇ ਆ ਤੁਸੀਂ?
ਅਸੀਂ ਜੀ ਜਿਹੜੀ ਹੁਣ 15, ਉਹ ਹੀ ਦਾਣਾ ਅਸੀਂ ਕੰਡਾ ਲਾ ਕੇ ਜੋਖ ਕੇ ਪਾਉਣੇ ਆ ਜੀ।
ਓਕੇ, ਦੁੱਧ ਅੱਧੀ ਪਾਉਣੇ ਆ ਤੁਸੀਂ?
ਹਾਂ।
ਇਹ ਖਲਾਂ ਥੋੜੀਆਂ, ਜਾਣੀ ਕਿ ਉਹ ਅੱਧ ਪਾ ਦਿੰਦੇ ਆ।
ਅੱਧ ਪਾ ਦਿੰਦੇ।
15 ਵਾਲੀ ਜਾਣੀ ਕਿ 7-8 ਕਿਲੋ।
ਤਾਰਾ ਤੂਰਾ ਮੀਰਾ ਕਾਲੇ ਛੋਲੇ ਆ, ਹੁਣ ਨਾਲੇ ਬਹੁਤ ਮਹਿੰਗੀ ਆ, 7000 ਨੂੰ ਆ। ਉਹ ਵੀ ਅਸੀਂ 5-7 ਕੁਇੰਟਲ ਸਮਾਨ ਆਪਦਾ ਦਲਾ ਕੇ ਲਿਆਉਣੇ।
ਦਲਾ ਕੇ ਲਿਆਉਣੇ।
ਉਹ ਬੋਰੀ 'ਚ ਦਲਿਆ ਪਿਆ। ਉਹ ਨਾਲ ਜਾਣੀ ਕਿ ਜਦੋਂ ਕੰਡਾ ਲੱਗਾ ਵਾ, ਉਹ 2 ਕਿਲੋ ਰਾੜੀ ਪਾ ਲਈ, ਪਾਈਆ ਉਹ ਪਾਉਣਾ ਵਾ। ਜਿਹੜੀ ਜ਼ਿਆਦਾ ਦੁੱਧ ਵਾਲੀ ਆ, ਜਿਵੇਂ ਗਾਂ ਜ਼ਿਆਦਾ, ਉਹਨੂੰ ਅੱਧਾ ਕਿਲੋ ਪਾਉਣਾ ਵਾ।
ਓਕੇ।
ਮਿੱਠਾ ਸੋਡਾ ਨਾਲ ਬਕਾਇਦਾ ਪਾਉਣਾ ਵਾ।
ਆਹੋ, 2 ਕਿਲੋ ਜੇ ਗੁੱਲੀ ਡੰਡਾ ਪਾ ਲਿਆ, ਅੱਧਾ ਕਿਲੋ ਚੂਰੀ ਪਾ ਲਈ, ਕਿਲੋ ਚੋਕਰ ਉਹ ਛਿਲਕਾ ਮਾਰਿਆ, ਮਿੱਠਾ ਸੋਡਾ ਹੋ ਗਿਆ, ਮਿਨਰਲ ਮਿਕਸਚਰ ਹੋ ਗਿਆ, ਰਲਾ ਕੇ ਉਹੀ 4-5 ਕਿਲੋ ਸਮਾਨ ਬਣ ਜਾਂਦਾ।
ਹਾਂ, ਚੋਕਰ ਵੀ ਪਾਉਣੇ ਆ ਜੀ।
ਚੋਕਰ ਵੀ ਪਾਉਣੇ, ਠੀਕ ਹੈ ਜੀ ਬਾਈ।
ਮਿਨਰਲ ਮਿਕਸਚਰ ਪਾਉਣੇ ਅਸੀਂ ਯੂਨੀਵਰਸਿਟੀ
ਦਾ। ਆ ਦੇਖ ਸਕਦੇ ਆ ਵੀਰੇ, ਗਾਂਆਂ ਬਾਈ ਕੋਲੇ ਦੇਖੋ, ਬਾਈ ਨੇ ਦੁੱਧ ਤੇ ਕੰਮ ਜ਼ਿਆਦਾ ਕੀਤਾ, ਕਿਉਂਕਿ ਬਾਈ ਦਾ ਇਹ ਵੀ ਮੰਨਣਾ ਵੀ ਦੁੱਧ ਵਾਲੀ ਚੀਜ਼ ਹੋਵੇ ਤੇ ਜਿਹੜੀ ਛੇਤੀ ਖਰਾਬ ਨਾ ਹੁੰਦੀ ਹੋਵੇ। ਗਾਵਾਂ ਮੇਰੇ ਹਿਸਾਬ ਨਾਲ ਵੀਰੇ ਸਾਰੀਆਂ ਤੇਰੀਆਂ ਮਿਕਸ ਹੀ ਕਰਾਈਆਂ ਹੋਈਆਂ ਨਾ?
ਮਿਕਸ ਹੀ ਹੈ ਜੀ, ਮਿਕਸ ਹੈ ਜੀ।
ਯਾਨੀ ਕਿ ਤੂੰ ਓਰੀਜਨਲ ਗਾਂ ਨਹੀਂ ਰੱਖਦਾ, ਥਣ ਵੱਡੇ ਵਾਲੀ ਦੇਸੀ ਦੇ ਵਿੱਚ ਰੱਖਦਾ, ਯਾਨੀ ਕਿ ਜ਼ਿਆਦਾ ਪੈਂਦੀ ਹੈ। ਤਾਂ ਦੁੱਧ ਐਵਰੇਜ ਕਿੰਨਾ ਦੁੱਧ ਦਿੰਦੀਆਂ ਗਾਵਾਂ ਜਿਹੜੀਆਂ ਇਹ ਆਪਣੀਆਂ ਮਿਕਸ ਵਾਲੀਆਂ?
ਇਹ 20-22 ਕਿਲੋ ਜੀ।
20-22 ਕਿਲੋ। ਤੇ ਸਾਰੀਆਂ ਗਾਵਾਂ ਦਾ ਸਰੀਰ ਤੁਸੀਂ ਦੇਖ ਸਕਦੇ ਹੋ, ਅੰਦਰ ਬੈਠੀਆਂ, ਕੋਈ ਗਾਂ ਹੌਂਕਦੀ ਨਹੀਂ ਵੀਰੇ। ਤੁਸੀਂ ਜਾ ਕੇ ਜਿਵੇਂ ਮਰਜ਼ੀ ਮਾਰ ਲਓ, ਇਦੂੰ ਵੱਧ ਮੈਸਾਂ ਹੌਂਕਦੀਆਂ ਹੁੰਦੀਆਂ। ਸਾਰੀਆਂ ਗਾਵਾਂ ਤੁਸੀਂ ਸਰਦਾਰੀ ਨਾਲ ਬੈਠੀਆਂ। ਤਾਂ ਇਹ ਵੀ ਚੀਜ਼ ਬਹੁਤ ਵੱਡੀ ਦੇਖਣ ਵਾਲੀ ਹੁੰਦੀ ਹੈ ਵੀ ਜੇ ਇੱਕ ਜ਼ਿਮੀਦਾਰ ਨੇ ਕੰਮ ਕਰਨਾ ਹੈ, ਵੱਡਾ ਫਾਰਮ ਤੁਸੀਂ ਬਾਹਰ ਪਾਉਣਾ, ਗਾਂਆਂ HF ਤੇ ਪਾਉਣਾ, ਤਾਂ ਤੁਸੀਂ HF ਤੇ ਹੀ ਕੰਮ ਕਰੋ ਓਰੀਜਨਲੀ, ਉਹਨਾਂ ਨਾਲ ਬੰਦਿਆਂ ਨਾਲ ਹੀ ਕੰਟੈਕਟ ਕਰਕੇ। ਜੇ ਤੁਸੀਂ ਆਮ ਫਾਰਮ ਪਾਉਣਾ, ਤੁਸੀਂ ਜਿਹੜਾ ਤੁਹਾਡੇ ਕੋਲੇ ਫਾਰਮ ਕਾਮਯਾਬ ਆ, ਤੁਸੀਂ ਉਹਦੇ ਨਾਲ ਗੱਲਬਾਤ ਕਰਕੇ ਪਾਓ, ਠੀਕ ਹੈ ਜੀ। ਜਦੋਂ ਦੇਖੋ ਬਾਈ ਵਰਗਿਆਂ ਨੇ ਫੈਟ ਵੀ ਚਾਹੀਦਾ, ਦੁੱਧ ਵੀ ਚਾਹੀਦਾ, ਚੰਗਾ ਵੀ ਚਾਹੀਦਾ, ਵੀ ਪਸ਼ੂ ਖਰਾਬ ਵੀ ਨਾ ਹੋਵੇ, ਉਸ ਟਾਈਪ ਦੀਆਂ ਇਹਨਾਂ ਕੋਲੇ ਗਾਵਾਂ ਰੱਖੀਆਂ, ਤਾਂ ਹੀ ਇਹਨਾਂ ਦੇ ਸਰੀਰ ਵੀ ਚੰਗੇ ਆ, ਮੇਨਟੇਨ ਕਰਨਾ ਵਧੀਆ ਚੰਗਾ। ਅੱਛਾ, ਇਧਰੋਂ ਬਸ ਆਪਾਂ ਐ ਵੱਧਦੇ ਤੁਰੇ ਗਏ।
ਵੱਧਦੇ ਤੁਰੇ ਗਏ।
ਓਕੇ ਜੀ, ਪ੍ਰਮਾਤਮਾ, ਚਲੋ ਅਗਲੀ ਵੀਡੀਓ ਜਿਹੜੀ ਆਪਾਂ ਪਾਵਾਂਗੇ, ਉਹ ਪਰਲੇ ਪਾਸੇ ਵਾਲੇ ਨਵੇਂ ਸ਼ੈੱਡ ਦੀ ਵੀ ਪਾਵਾਂਗੇ। ਇਹ ਤੰਦਰੁਸਤ। ਤੇ ਇਹ ਜਿਹੜੀਆਂ ਇਹ ਸੱਜਰਾਂ ਕਿ ਸੂਣ ਵਾਲੀਆਂ?
ਇਹ ਸੱਜਰਾਂ ਜੀ ਸਾਰੀਆਂ।
ਅੱਛਾ, ਇਹ ਇਧਰਲੇ ਪਾਸੇ ਵਾਲੀਆਂ ਸੱਜਰਾਂ ਆ ਗਈਆਂ। ਲਓ ਵੀ ਮਿੱਤਰੋ, ਅਡਰ ਵੀ ਦੇਖ ਸਕਦੇ ਆ ਤੁਸੀਂ, ਠੀਕ ਹੈ। ਕਈ ਵਾਰੀ ਉਧਰ ਹਨੇਰੇ 'ਚ ਆਪਾਂ ਜਿਹੜੀਆਂ ਹੁੰਦੀਆਂ ਨਾ, ਆਲਮ ਇਧਰਲੇ ਪਾਸੇ ਦੀ ਦਿਖਾ। ਚਲੋ ਮਗਰਲੇ ਪਾਸੇ ਦੀ ਲੱਤਾਂ 'ਚ ਨਹੀਂ ਹੁੰਦਾ, ਮੂਹਰੇ ਤੱਕ ਦੇਖੋ, ਜਦੋਂ ਚੱਡਾ ਮਗਰੋਂ ਨਿਕਲ ਕੇ ਚਾਰ ਉਂਗਲਾਂ ਮੂਹਰੇ ਤੱਕ ਜਾਂਦਾ ਨਾ, ਤਾਂ ਉਹ ਚੰਗੇ ਦੁੱਧ ਵਾਲੀ ਹੁੰਦੀ ਹੈ। ਦਿੰਦੀ ਉਹ 15-16?
ਹਾਂ, ਦੇ ਦਿੰਦੀ ਆ ਜੀ।
ਬਿਲਕੁਲ ਜੀ, ਹੁਣ ਤਾਂ ਉਹ ਐਸਟੀਮੇਟ ਜਿਹਾ ਲੱਗਣ ਲੱਗ ਗਿਆ ਆਪਾਂ ਨੂੰ ਚੱਡਿਆਂ ਤੋਂ, ਹਨਾ?
ਹਾਂ, ਹਾਂ।
ਤਾਂ ਆ ਵੀ ਮੱਝ ਬਾਈ ਨੂੰ ਆਖਿਆ ਵੀ ਗਾਹਾਂ ਨੂੰ ਇਹਦੋਂ ਬੱਚੇ ਨੀਲੀ ਦਾ ਵੀਰੇ, ਉਹ ਬਹੁਤ ਟੌਪ ਦੀ ਮੱਝ ਆ, ਚੰਗੇ ਦੁੱਧ ਵਾਲੀ ਹੈ, 17-18 ਵਾਲੀ।
ਆਹ ਝੋਟੀ ਬਹੁਤ ਚੰਗੀ ਆ ਜੀ, ਸਾਡੀ ਬੈਸਟ ਝੋਟੀ ਆ।
ਦੇਖ ਆਲਮ, ਦਿਖਾ
ਇਹਦਾ 20 ਕਿਲੋ ਦੁੱਧ ਦੇ ਦਿੰਦੀ ਆ ਜੀ। ਹੁਣ 3 ਮਹੀਨੇ ਦੀ ਗੱਭਣ ਆ, 16-17 ਕਿਲੋ ਦੁੱਧ ਹੁਣ ਵੀ ਹੈਗਾ।
ਬਿਲਕੁਲ ਬਾਈ, ਅਡਰ ਹੀ ਦੱਸਦਾ ਦੇਖੋ ਹਨਾ। ਇੱਕ ਚੀਜ਼ ਬਾਈ ਦੇਖੀ ਹੈ, ਲੱਤਾਂ ਚੌੜੀਆਂ ਤੇ ਚੌੜਾ ਚਾਡਰ, ਜਿਵੇਂ ਪਾਕਿਸਤਾਨ ਨਹੀਂ ਕਹਿੰਦੇ ਹੁੰਦੇ ਵੀ ਵੱਧ ਚੌੜਾ ਹੋਵੇ, ਵੀ ਆਹ ਚੀਜ਼ ਦੀ ਗੈਪ ਵੱਧ ਹੋਵੇ ਲੱਤਾਂ 'ਚ, ਤੇ ਨਹੀਂ ਵਿੱਚੋਂ ਭੀੜੀਆਂ ਹੁੰਦੀਆਂ, ਛੋਟੇ ਛੋਟੇ ਚਾਡਰ ਮਗਰੋਂ ਬਾਹਰ ਆਉਂਦੇ ਆ ਖੁੱਲਾ ਦੇ ਥਣਾਂ ਥੁਣਾਂ ਤੋਂ। ਤੇ ਬਾਕੀ ਇਧਰਲੇ ਪਾਸੇ ਸਾਰੇ ਆਪਣੇ ਇਹ ਆ ਗਏ ਪਸ਼ੂ। ਤੇ ਜੇ ਆਪਾਂ ਅੱਜ ਥੋੜੀ ਜਿਹੀ ਇੱਕ ਗੱਲ ਹੋਰ ਵੀ ਕਰੀਏ ਆਪਾਂ, ਚਲੋ ਕਹਿੰਦੇ ਹੁੰਦੇ ਆ ਵੀ ਇੱਕ ਤੱਕ ਹੀ ਹੁੰਦੀ ਹੈ ਇਹ, ਤਾਂ ਅੱਜ ਜਿਹੜੀ ਆਪਣੇ ਇੰਨੇ ਕੁ ਪਸ਼ੂਆਂ ਦੇ ਵਿੱਚੋਂ ਹੈ, ਤੁਸੀਂ ਜਾਣੀ ਕਿ ਵੀ ਅੱਧ ਕੁ ਦਾ ਖਰਚਾ ਕਰ ਲੈਣੇ ਆ, ਜਾਣੀ ਕਿ ਤੁਸੀਂ 20,000 ਦੇ ਲਗਭਗ ਦੁੱਧ ਆਪਣਾ ਜਾਂਦਾ ਹੋਊਗਾ ਡੇਲੀ।
ਚਲਾ ਜਾਂਦਾ ਜੀ।
ਹਾਂਜੀ, ਤੇ ਉਹਦੇ ਵਿੱਚੋਂ ਆਪਣਾ 10 ਤੋਂ 12,000 ਖਰਚਾ ਆ ਜਾਂਦਾ?
ਆ ਜਾਂਦਾ ਜੀ।
ਹਨਾ, ਕਿਉਂਕਿ ਅੱਧ ਤੋਂ ਘੱਟ ਤਾਂ ਖਰਚਾ ਹੁੰਦਾ ਨਹੀਂ, ਹਨਾ, ਜੇ ਅੱਧ ਤੋਂ ਇੱਕ ਅੱਧਾ ਗੁਣਾ ਵੱਧ ਜਾਂਦਾ। ਯਾਨੀ ਕਿ ਅੱਜ ਆਪਾਂ ਰਹਿ ਕੇ ਇੱਥੇ ਜਾਣੀ ਕਿ 5-7 ਹਜ਼ਾਰ ਪਰਿਵਾਰ ਦੇ ਵਿੱਚ ਬਹਿ ਕੇ ਦਿਹਾੜੀ ਬਣਦੀ ਹੈ।
ਬਣਦੀ ਹੈ ਜੀ।
ਠੀਕ ਹੈ, ਜੇ ਉਹੀ ਗੱਲ ਹੈ ਵੀ ਆਪਦੇ ਹੁਣ ਪਰਿਵਾਰ ਦੇ ਨਾਲੇ ਖੁਸ਼ ਆ, ਵਿੱਚ ਹੀ ਤੁਹਾਡੀ ਫੈਮਿਲੀ ਰਹਿੰਦੀ ਹੈ ਘਰੇ। ਹੁਣ ਇੱਧਰ ਰਿਸ਼ਤੇਦਾਰ ਆ ਗਿਆ ਤਾਂ ਇੱਥੋਂ ਬਾਜ ਮਾਰੀ, ਉੱਥੇ ਬਹਿ ਜਾਓਗੇ, ਅਸੀਂ ਆ ਗਏ, ਸਾਡੇ ਨਾਲ ਬਹਿ ਗਏ, ਚਾਹ ਪੀ ਲਈ। ਤੇ ਆਪਦੇ ਕੰਮ ਦੀ ਇਹ ਸਰਦਾਰੀ ਹੈ। ਤਾਂ ਹੀ ਆਪਾਂ ਕਹਿੰਦੇ ਹੁੰਦੇ ਆ ਵੀਰੇ, ਨੌਕਰ ਨੌਕਰ ਹੈ, ਮਾਲਕ ਮਾਲਕ ਹੈ, ਕੰਮ ਛੋਟਾ ਚਾਹੇ ਵੱਡਾ, ਠੀਕ ਹੈ ਜੀ। ਇਹਦੇ ਨਾਲੋਂ ਕੰਮ ਛੋਟਾ ਕਰ ਲਓ, ਛੋਟੇ ਮਾਲਕ ਬਣ ਜਾਓ, ਤੁਸੀਂ ਮਾਲਕ ਹੀ ਰਹੋਗੇ। ਵੱਡੇ ਨੌਕਰ ਬਣਨੋਂ ਛੋਟਾ ਮਾਲਕ ਠੀਕ ਹੈ, ਠੀਕ ਹੈ ਜੀ। ਛੋਟਾ ਮਾਲਕ ਹੌਲੀ ਹੌਲੀ ਬਣਦਾ ਬਣਦਾ ਇੱਕ ਦਿਨ ਵੱਡਾ ਮਾਲਕ ਬਣ ਜਾਂਦਾ। ਜਿਹੜਾ ਨੌਕਰ ਹੈ ਉਹ ਭਾਵੇਂ ਦੀ ਵੱਡਾ ਬਣ ਜੇ, ਉਹਨੇ ਨੌਕਰ ਹੀ ਰਹਿਣਾ। ਕਹਿਣ ਦਾ ਭਾਵ ਕੀ ਹੈ, ਇਹ ਹੈ, ਜਦੋਂ ਆਪਾਂ ਕਿਸੇ ਵੀ ਕੰਪਨੀ ਦੇ ਅੰਡਰ 'ਚ ਕੁਝ ਵੀ ਕਰਨਾ, ਦੇਖੋ ਕੰਮ ਕਰਨਾ ਹੁੰਦਾ, ਹਰ ਇੱਕ ਬੰਦਾ ਰੁਜ਼ਗਾਰ ਨਹੀਂ ਹੁੰਦਾ, ਕਿ ਇੱਕ ਵਿਚਾਰੇ ਕੋਲੇ ਫਸਲ ਵੀ ਨਹੀਂ ਹੁੰਦੀ, ਕੋਈ ਵਾਹਣ ਨਹੀਂ ਹੁੰਦਾ, ਉਹਨੇ ਨੌਕਰੀਆਂ ਵੀ ਕਰਨੀਆਂ। ਨੌਕਰੀਆਂ ਮਾੜੀਆਂ ਨਹੀਂ, ਯਾਨੀ ਕਿ ਇੱਕ ਤਰ੍ਹਾਂ ਦਿਮਾਗ ਖੋਲ੍ਹਣ ਵਾਲੀ ਗੱਲ ਹੈ। ਅੱਜ ਤੁਸੀਂ ਕਿਸੇ ਵੀ ਕੰਮ ਤੋਂ ਆਪਾਂ ਦੀ ਛੋਟੀ ਸ਼ਾਪ ਖੋਲ੍ਹੋ, ਹੌਲੀ ਹੌਲੀ ਵੱਡਾ ਸਟੋਰ ਕਰੋ, ਦੋ ਮੱਝਾਂ ਰੱਖੋ, ਹੌਲੀ ਹੌਲੀ ਵੱਡਾ ਫਾਰਮ ਕਰੋ। ਯਾਨੀ ਕਿ ਜਿਹੜਾ ਤੁਸੀਂ ਆਪ ਮਾਲਕ ਬਣ ਕੇ ਕੰਮ ਕਰੋਗੇ, ਭਾਵੇਂ ਦੀ ਤੁਹਾਨੂੰ ਉਹਦੇ ਥੋੜੇ ਜਿਹੇ ਪੈਸੇ ਘੱਟ ਵੱਜਣ, ਪਰ ਦਿਲ ਨੂੰ ਬਹੁਤ ਸਕੂਨ ਹੋਊਗਾ। ਵਿਆਹ ਸ਼ਾਦੀ ਜਾਣਾ, ਤੜਕੇ ਆਪਦੇ ਪਸ਼ੂ ਸਾਂਭ ਕੇ ਜਾਓ ਜਲਦੀ ਜਲਦੀ, ਉਦੋਂ ਬਾਅਦ ਨੌਕਰ ਸਾਂਭ ਲੈਣਗੇ। ਜੇ ਇੱਕ ਦਿਨ ਨਾ ਵੀ ਆਏਗਾ, ਵੱਧ ਤੋਂ ਵੱਧ ਕਿਲੋ 2 ਕਿਲੋ ਦੁੱਧ ਹੀ ਟੁੱਟਣਗੀਆਂ, ਹੋਰ ਕੁਝ ਨਹੀਂ ਹੁੰਦਾ, ਠੀਕ ਹੈ। ਇਹ ਚੀਜ਼ਾਂ ਤੁਹਾਨੂੰ ਆਪਦਾ ਜਿਹੜਾ ਬਿਜ਼ਨਸ ਹੈ, ਜਿੱਥੇ ਤੁਸੀਂ ਆਪ ਮਾਲਕ ਬਣ ਗਏ, ਇਹ ਚੀਜ਼ਾਂ ਤੁਹਾਨੂੰ ਉਦੋਂ ਮਿਲ ਸਕਦੀਆਂ। ਪਰ ਜਿੰਨਾ ਟਾਈਮ ਤੁਸੀਂ ਡਿਊਟੀਆਂ ਤੇ ਰਵੋਗੇ, ਬਾਹਰਲੀਆਂ ਜੌਬਾਂ ਕਰੋਗੇ, ਛੋਟੀਆਂ ਜੌਬਾਂ ਕਰਦੇ ਆ, ਉਹਦੇ ਵਿੱਚੋਂ ਦੇਖੋ ਨਾ ਤਾਂ ਆਉਣ ਦਾ ਟਾਈਮ ਹੈ ਨਾ ਜਾਣ ਦਾ ਟਾਈਮ ਹੈ, ਕਿਉਂਕਿ ਹਰ ਇੱਕ ਬੰਦੇ ਕੋਲੇ ਆ। ਆਪਾਂ ਵੀ ਹੁਣ ਆਪਾਂ ਕਹਿੰਦੇ ਆ ਜਦੋਂ ਜਾਣਾ ਆਉਣਾ ਹੁੰਦਾ ਵੀ ਭਾਈ ਤੂੰ ਮੁੜ ਆਈਂ, ਵੀ ਹੱਥ ਨੂੰ ਸੰਨੀ ਕਰਨੀ ਹੈ। ਇਹੀ ਚੀਜ਼ਾਂ ਹੁੰਦੀਆਂ ਸਾਰੇ ਕੰਮਾਂ ਦੇ ਵਿੱਚ, ਜਿਹੜਾ ਲਾਗੂ ਇਹੀ ਹੁੰਦਾ। ਵੀ ਇਸੇ ਕਰਕੇ ਰਿਕਵੈਸਟ ਕਰਦੇ ਆ ਵੀ ਤੁਸੀਂ ਮਾਲਕ ਬਣੋ, ਭਾਵੇਂ ਦੀ ਛੋਟੇ ਮਾਲਕ ਬਣ ਜਾਓ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ। ਬਾਈ ਦੇ ਨਾਲ ਗੱਲਬਾਤ ਵੀ ਕਰਵਾਈ, ਤੁਹਾਨੂੰ ਫੀਡ ਬਾਰੇ ਵੀ ਦੱਸਿਆ, ਬਰੀਡਿੰਗ ਬਾਰੇ ਵੀ ਦੱਸਿਆ। ਤੇ ਬਰੀਡਿੰਗ ਬਾਕੀ ਤਾਂ ਤੁਸੀਂ ਨਾਲ ਮਿਨਰਲ ਮਿਕਸਚਰ ਰੂਟੀਨ ਚ ਦਿੰਦੇ ਰਹਿੰਦੇ ਆ ਪਸ਼ੂ ਨੂੰ?
ਦਿੰਦੇ ਰਹਿੰਦੇ ਜੀ।
ਬਿਲਕੁਲ ਜੀ।
ਉਹ ਅਸੀਂ ਯੂਨੀਵਰਸਿਟੀ ਲੁਧਿਆਣੇ ਦਾ ਮਿਨਰਲ ਮਿਕਸਚਰ, ਨਾਲੇ ਪੈਂਦਾ ਸਸਤਾ ਜੀ ਉਹ।
ਪੈਂਦਾ ਸਸਤਾ ਜੀ ਯੂਨੀਵਰਸਿਟੀ। ਨਾਲੇ ਯੂਨੀਵਰਸਿਟੀ ਦੇ ਵਿੱਚ ਚੰਗੀ ਚੀਜ਼
ਚੰਗੀ ਚੀਜ਼ ਹੈ ਜੀ। ਇੱਕ ਵਾਰ ਜਾਈਦਾ 2-2.5 ਕੁਇੰਟਲ ਲੈ ਆਈਦਾ, ਦੇ ਦਿੰਦੇ ਆ ਉਹ ਇਕੱਠਾ ਜੀ, ਇਕੱਠਾ ਦੇ ਦਿੰਦੇ ਆ।
ਆਹੋ, ਫਿਰ ਉਦੋਂ ਬਾਅਦ ਪਾਈ ਜਾਣਾ, ਉਹ ਫਾਰਮ ਦੇ ਹਿਸਾਬ ਨਾਲ ਦੇ ਦਿੰਦੇ ਆ। ਤੇ ਬਾਕੀ ਉਹੀ ਗੱਲ ਆ ਬਾਈ, ਕਿਉਂਕਿ ਉਹਨਾਂ ਨੇ ਤਾਂ ਆਪਾਂ ਨੂੰ ਤਾਂ ਸਰਕਾਰ ਨੇ ਜਿਹੜਾ ਬਣਾਉਣਾ ਹੈ, ਉਹਨਾਂ ਨੇ ਕਿਹੜਾ ਪ੍ਰੋਫਿਟ ਦਾ ਦੇਖਣਾ, ਉਹਨਾਂ ਨੇ ਯੂਨੀਵਰਸਿਟੀ ਬਣਾਉਣਾ ਹੈ। ਜੇ ਕੋਈ ਆਮ ਆਪਾਂ ਲੈਂਦੇ ਆ ਕੰਪਨੀਆਂ ਦੇ ਖਰਚੇ, ਬਣਾਉਣ ਦੇ ਖਰਚੇ ਪਾ ਕੇ ਸਾਰਾ ਕੁਝ ਹੁੰਦਾ, ਤਾਂ ਹੀ ਆਪਾਂ ਨੂੰ ਦੂਜੀਆਂ ਚੀਜ਼ਾਂ ਦਾ ਰਿਜ਼ਲਟ ਘੱਟ
ਮਿਲਦਾ। ਘੱਟ ਮਿਲਦਾ। ਝੋਟੀਆਂ ਵਿੱਚ ਮੈਨੂੰ ਬਹੁਤ ਰਿਜ਼ਲਟ ਮਿਲਿਆ ਉਹਦਾ ਜੀ।
ਉਹ ਕਹਿੰਦੇ ਝੋਟੀਆਂ ਵੀ ਦਿਖਾਈਏ ਬਾਈ ਦੀਆਂ, ਆਹ ਛੋਟਿਆਂ ਤੋਂ ਲੱਗ ਜਾਓ।
ਹੁਣ ਤਾਂ ਝੋਟੀਆਂ ਜਿਹੜੀਆਂ ਬਣ ਗਈਆਂ ਉਧਰ ਕਰਤੀਆਂ ਜੀ, ਉਹ ਝੋਟੀ ਪੰਜ ਛੇ ਝੋਟੀਆਂ ਸੂ ਪਈਆਂ ਜੀ, ਉਧਰ ਕਰਤੀਆਂ।
ਠੀਕ ਹੈ। ਤੇ ਬੱਚਿਆਂ ਨੂੰ ਕੀ ਦਿੰਦੇ ਜਿਆਦੇ, ਬੱਚਿਆਂ ਨੂੰ ਵੀ ਉਹੀ ਖੁਰਾਕ?
ਹਾਂ, ਉਹੀ ਖੁਰਾਕ ਜੀ।
ਓਕੇ, ਬੱਚਾ ਕਿਉਂਕਿ ਝੋਟੀਆਂ ਦੇ ਵੀ ਵਧੀਆ ਕੱਦ ਕੁੱਦ ਸੋਹਣੇ ਆ।
ਗੱਭਣ ਆ ਜੀ।
ਤਾਂ ਬਾਕੀ ਸਰੀਰ ਸੋਹਣੇ ਆ ਝੋਟੀਆਂ ਦੇ। ਅੱਛਾ, ਇਹ ਵੀ ਗੱਭਣ ਕਰਵਾਤੀਆਂ? ਜਿਹੜੀਆਂ ਵੱਡੀਆਂ ਗੱਭਣ ਉਹ ਪਰਲੀਆਂ ਸੂਣ ਵਾਲੀਆਂ ਵਿੱਚੋਂ?
ਹਾਂਜੀ, ਸੂਣ ਵਾਲੀਆਂ ਜੀ।
ਓਕੇ, ਬਹੁਤ ਸੋਹਣੀ ਬਾਡੀ ਹੈ ਹਨਾ, ਤਾਂ ਚੰਗੀਆਂ ਤਿਆਰ ਹੋਈਆਂ, ਤਾਂ ਕੱਦ ਕੁੱਦ ਵੀ ਵਿੱਚ ਚੰਗੀਆਂ। ਤਾਂ ਹੌਲੀ ਹੌਲੀ ਕਹਿੰਦੇ ਹੁੰਦੇ ਆ ਵੀ ਜਿਵੇਂ ਬਾਈ ਨੂੰ ਅਜੇ 5 ਸਾਲ ਹੀ ਹੋ ਗਏ, ਅਗਲੇ ਆਉਣ ਵਾਲੇ 5 ਸਾਲਾਂ 'ਚ ਬਾਈ ਵਰਗੇ ਆਪਦੀ ਘਰ ਦੀ ਬਰੀਡ ਵੀ ਬਹੁਤ ਤਕੜੀ ਦਿਖਾ ਦੇਣਗੇ। ਜਿਵੇਂ ਆਦੇ ਆ ਝੋਟੀ ਦੇ ਮਾਰ ਜਦੋਂ ਸੂਣ ਵਾਲੀ ਹੋਈ, ਇਹਦਾ ਅਡਰ ਦੇਖ, ਅੱਜ ਵੀ ਇਹਦਾ ਮਾਸ ਉਹ ਦੇਖੋ ਥੱਲੇ ਤੱਕ ਕਿਵੇਂ ਲੌਂਕਦਾ, ਤਾਂ ਯਕੀਨਨ ਹੀ ਆ, ਮਤਲਬ ਆ ਦੇਖ ਸਕਦੇ ਆ ਦੇਖੋ। ਤੇ ਜਦੋਂ ਇਹ ਇਦਾਂ ਦੀਆਂ ਬਰੀਡਾਂ ਇਹਨਾਂ ਨੇ ਮੂਹਰੇ ਕੰਮ ਦੇਣਾ। ਦੱਸਣ ਦਾ ਜਿਵੇਂ ਬਾਈ ਨੇ ਦੱਸਿਆ ਸੀਗਾ ਵੀ ਜੇ ਅੱਜ 10-15 ਪਸ਼ੂ ਤਿਆਰ ਕਰਦੇ ਆ, ਉਹਦੇ ਚੋਂ ਪੰਜ ਝੋਟੀਆਂ ਵੱਧ ਟੌਪ ਦੀਆਂ ਰੱਖ ਲਈਆਂ ਤੇ ਪੰਜ ਝੋਟੀਆਂ ਜੇ ਇਕੱਠੀਆਂ ਵੇਚਦੇ ਵੀ ਆ, ਉਹ ਵੀ 5-4 ਲੱਖ ਦੀ ਜਿਹੜੀ ਆਮਦਨ ਹੁੰਦੀ ਹੈ। ਤੇ ਬਾਈ ਜ਼ਮੀਨ ਦੀ ਆਪਾਂ ਗੱਲ ਕਰਦੇ, ਜ਼ਮੀਨ ਆਪਣੇ ਕੋਲੇ 4 ਕਿੱਲੇ ਆ?
ਨਹੀਂ ਜੀ, ਅਸੀਂ ਦੋ ਭਾਈ ਆ, 4 ਕਿੱਲੇ ਜ਼ਮੀਨ ਆ ਜੀ।
ਅੱਛਾ, ਦੋ ਭਾਈਆਂ ਕੋਲੇ, ਤੁਹਾਡੇ ਕੋਲੇ 4 ਕਿੱਲੇ ਜ਼ਮੀਨ ਹੈ। ਤੇ ਕੰਮ ਤੁਹਾਡਾ ਇਹ ਸਾਂਝੇ ਹੀ ਆ ਦੋਨੇ ਭਾਈਆਂ ਦਾ?
ਅਲੱਗ ਅਲੱਗ।
ਅੱਛਾ, ਅਲੱਗ ਅਲੱਗ ਹੈ। ਤੇ ਦੂਜਾ ਬਾਈ ਕੀ ਕਰਦਾ ਆਪਣਾ?
ਦੂਜਾ ਵੀ ਬਸ ਐਂ ਤੋਂ ਆਪਦੀ ਖੇਤੀਬਾੜੀ।
ਅੱਛਾ, ਆਪਦੀ ਖੇਤੀਬਾੜੀ ਕਰਦਾ, ਤੁਸੀਂ ਬਸ ਪਸ਼ੂਆਂ ਵਾਲੇ ਕਿੱਤੇ ਚ ਆ ਗਏ। ਹੁਣ ਬਾਈ ਕੋਲ ਦੇਖੋ ਜੀ 2 ਕਿੱਲੇ ਜ਼ਮੀਨ ਹੈ ਤੇ ਤੂੜੀ ਤੰਦ ਬਾਈ ਸਾਰਾ ਮੁੱਲ?
ਸਾਰਾ ਕੁਝ ਮੁੱਲ ਦਾ।
ਕੱਲੇ ਕੱਖ ਆਪਣੇ ਵਾਹਣ ਦੇ ਆਪਦੇ। ਤੇ 24 ਘੰਟੇ ਕੱਖ ਹੀ ਬੀਜਦੇ ਆ, ਕਣਕ ਕੁਣਕ ਤਾਂ ਨਹੀਂ ਕੋਈ ਬੀਜਦੇ?
ਨਹੀਂ ਬੀਜਦੇ।
ਤਾਂ ਦੇਖੋ ਜੀ ਬਾਈ, ਜਿਹਨੇ ਵਧਣਾ ਉਹ ਐਂ ਵਧਦਾ ਹੁੰਦਾ ਵੀਰੇ। ਵਿੱਚ ਬਹੁਤ ਬੰਦਿਆਂ ਦੇ ਮੈਸੇਜ ਆਉਂਦੇ, ਬਾਈ ਜੀ ਜ਼ਮੀਨ ਬਹੁਤ ਥੋੜੀ ਆ। ਬਾਈ ਕੋਲੇ ਦੇਖੋ ਦੁਬਈ ਵੀ ਬਾਈ ਧੱਕੇ ਖਾਇਆ ਹੈ। ਬਾਈ ਨੇ ਦੱਸਿਆ ਵੀ ਉੱਥੇ ਮੈਂ ਸਿੱਖਿਆ ਵੀ ਆਪਦਾ ਕੰਮ ਚਲਾਉਣਾ। 2 ਕਿੱਲੇ ਜ਼ਮੀਨ ਦੇ ਸਿਰਫ ਇਕੱਲੇ ਹਰੇ ਚਾਰੇ ਵਾਸਤੇ ਜ਼ਮੀਨ ਜ਼ਿਮੀਂਦਾਰ ਕੋਲੇ ਜਿਹੜੇ ਕੋਲੇ ਹੈਗੀ ਹੈ ਨਾ, ਉਹ ਤਾਂ ਐ ਮੰਨ ਲਓ ਫਾਰਮ ਜ਼ਿੰਦਗੀ 'ਚ ਫੇਲ ਹੀ ਨਹੀਂ ਹੁੰਦਾ। ਕਿਉਂਕਿ ਵੱਡੀਆਂ ਵੱਡੀਆਂ ਜਿਹੜੀਆਂ ਲੁਧਿਆਣੇ ਦੀਆਂ ਡੈਰੀਆਂ ਦੇਖੋ, ਸੌਆਂ ਸੌਆਂ ਪਸ਼ੂਆਂ ਦੇ, 500-500 ਪਸ਼ੂ ਹੈ। ਉਹਨਾਂ ਨੇ ਅੱਜ ਤੂੜੀ ਵੀ ਮੁੱਲ ਲੈਣੀ ਆ, ਹਰਾ ਵੀ ਮੁੱਲ ਆ, ਹਰ ਇੱਕ ਚੀਜ਼ ਮੁੱਲ ਆ, ਪਾਣੀ ਵੀ ਮੁੱਲ ਦਾ, ਗੱਲ ਖਤਮ ਹੈ। ਉਹਨਾਂ ਨੂੰ ਤੁਸੀਂ ਐ ਦੇਖੋ ਵੀ ਕਰੋੜਾਂ ਰੁਪਈਆਂ ਦੀਆਂ ਉਹਨਾਂ ਨੇ ਪ੍ਰਾਪਰਟੀਆਂ ਬਣਾ ਲਈਆਂ। ਆਪਾਂ ਆਪਦੇ ਪਿੰਡ ਦੇ ਵਿੱਚ ਰਹਿ ਕੇ, ਜ਼ਮੀਨ ਆਪਣੇ ਕੋਲੇ ਬਜ਼ੁਰਗਾਂ ਦੀ ਉਨੀ ਉਨੀ ਜ਼ਮੀਨ ਹੈ, ਭਾਵੇਂ ਕਿੱਲਾ, ਭਾਵੇਂ 2 ਕਿੱਲੇ, ਭਾਵੇਂ 5 ਕਿੱਲੇ, 6 ਕਿੱਲੇ, ਇਹ ਛੋਟੇ ਜ਼ਿਮੀਂਦਾਰ ਹੀ ਹੈਗੇ, 5-7 ਕਿੱਲੇ, ਕਿੱਲੇ ਤੋਂ ਲਾ ਕੇ 5-7 ਕਿੱਲਿਆਂ ਵਾਲੀ। ਤੇ ਜਿਹਦੇ ਕੋਲੇ ਕੱਖਾਂ ਵਾਸਤੇ ਜ਼ਮੀਨ ਹੈਗੀ ਹੈ ਨਾ ਬਾਈ, ਤਾਂ ਕਿੱਲੇ ਦੇ ਵਿੱਚ ਘੱਟੋ ਘੱਟ ਜਿਵੇਂ ਬਾਈ ਕੋਲੇ ਅੱਜ 2 ਕਿੱਲਿਆਂ ਦੇ ਕੱਖਾਂ ਦੇ ਵਿੱਚ ਇਹ ਮੰਨ ਲਓ 70-80 ਪਸ਼ੂ ਪਾਲਦਾ ਛੋਟੇ ਵੱਡੇ। ਤੇ ਜੇ 1 ਕਿੱਲੇ ਦੇ ਵਿੱਚ ਜੇ ਕੱਖ ਤੁਸੀਂ ਘਰ ਦੇ ਬੀਜਦੇ ਆ, 35-30 ਪਸ਼ੂ ਤੁਸੀਂ ਪਾਲ ਸਕਦੇ ਆ। ਆਪਣੇ ਕੋਲੇ ਛੋਟੇ ਵੱਡੇ 40 ਕੁ ਪਸ਼ੂ ਹੁੰਦੇ ਆ, ਠੀਕ ਹੈ, ਤੇ ਘਰ ਵਾਲੇ ਸਣੇ ਚੱਲ 42-45 ਹੋ ਗਏ ਹੋਣਗੇ। ਤਾਂ ਉਹਦੇ ਨਾਲ ਕਰਕੇ ਕਿੱਲਾ ਕੱਖਾਂ ਦੀ ਬੀਜਦੇ ਹੁੰਦੇ ਸੀ। ਪਹਿਲੀ ਵਾਰ ਇੱਥੇ ਵੱਧ ਕੱਖ ਬੀਜੇ ਸੀ, ਉਹ ਵੀ ਸਾਤੋਂ ਵੱਢੇ ਨਹੀਂ ਜਾਂਦੇ ਟਾਈਮ ਤੇ, ਕਿਉਂਕਿ ਜੇ ਟਾਈਮ ਤੋਂ ਟਾਈਮ ਵੱਢੀ ਜਾਣੇ ਨਾ ਉਹਦੇ ਮਗਰ ਕਿਆਰੇ ਪਾ ਕੇ ਉਵੇਂ, ਤਾਂ ਉਵੇਂ ਉਵੇਂ ਜਾਕਰੇ ਹਰੇ ਹੋਈ ਜਾਂਦੇ ਰਹਿੰਦੇ ਆ। ਤਾਂ ਜਿਹਨੇ ਉੱਗਣਾ ਤਾਂ ਉਹ ਸੀਨਾ ਬਾਕੀ ਪੱਥਰਾਂ ਦਾ ਪਾੜ ਕੇ ਉੱਗਦਾ। ਤੇ ਇਹ ਬਾਈ ਤੁਹਾਡੇ ਨਾਲ ਉਦਾਹਰਨ ਹੈ। ਤਾਂ ਕਹਿਣ ਨੂੰ ਇਹ ਵੀ ਕਹਿ ਸਕਦਾ ਸੀ ਵੀ ਯਾਰ ਮੈਂ ਤਾਂ ਛੋਟਾ ਜ਼ਿਮੀਂਦਾਰ ਹਾਂ, 2 ਕਿੱਲੇ ਮੇਰੇ ਕੋਲੇ ਹੈਗੇ ਆ, ਕੋਈ ਮੇਰੀ ਲਿਮਟ ਨਹੀਂ 2 ਕਿੱਲਿਆਂ ਤੇ ਜ਼ਿਆਦੇ ਬੰਨ੍ਹੀ ਜਾਣੀ, ਕੋਈ ਮੈਨੂੰ ਕੋਈ ਕਰਜ਼ਾ ਨਹੀਂ ਮਿਲਣਾ ਜ਼ਿਆਦੇ, ਮੈਂ ਕੀ ਕਰਨਾ ਇੱਥੇ, ਦੁਬਈ ਕਰ ਲਓ, ਦੁਕਾਨ ਤੇ ਲੱਗ ਜਾਓ ਜਾਂ ਇੱਧਰ ਲੱਗ ਜਾਓ ਜਾਂ ਇੱਧਰ ਲੱਗ ਜਾਓ। ਨਹੀਂ, ਪਰ ਇਹਨੇ ਇੱਕ ਰਸਤਾ ਚੁਣਿਆ, ਉਹ ਵੀ ਬਾਈ ਦੇ ਜਦੋਂ ਦੁਬਈ ਦੇ ਵਿੱਚ ਕੰਮ ਕਰਿਆ, ਉੱਥੇ ਜਾ ਕੇ ਰਸਤਾ ਇਹ ਚੁਣਿਆ ਵੀ ਕਿਉਂ ਨਾ ਜਾ ਕੇ ਪਿੰਡ ਆਪਾਂ ਘਰੇ ਜਿਹੜੇ 10-15 ਪਸ਼ੂ ਸੀਗੇ ਉਹਨਾਂ ਤੋਂ ਜਾ ਕੇ ਕੰਮ ਸਟਾਰਟ ਕਰਕੇ ਵੀ ਵੱਡੀ ਜੰਗੀ ਪੱਧਰ ਤੇ ਕਰੀਏ। ਅੱਜ ਇੱਥੇ 20-30 ਹਜ਼ਾਰ ਰੁਪਇਆ ਘਰੋਂ ਦੂਰ ਰਹਿ ਕੇ, ਬੱਚਿਆਂ ਤੋਂ ਦੂਰ ਰਹਿ ਕੇ ਕਮਾਉਣੇ ਆ, ਤਾਂ ਕਿਉਂ ਨਾ ਜਾ ਕੇ ਆਪਾਂ ਘਰੇ 2 ਲੱਖ 2.5 ਲੱਖ ਰੁਪਇਆ ਕਰੀਏ। ਤੇ ਅੱਜ ਬਾਈ ਦੀ ਕਮਾਈ ਯਕੀਨਨ ਹੀ, ਚਲੋ ਕਹਿੰਦੇ ਹੁੰਦੇ ਆ ਵੀ ਇਹਦੇ ਨਾਲ ਦੱਸਣ ਨਾਲ ਵੀ ਨਹੀਂ ਕੋਈ ਫਰਕ ਪੈਂਦਾ, ਇਹਨੂੰ ਦੇਖ ਕੇ ਤੁਸੀਂ ਵਧੋਗੇ। ਅੱਜ ਯਕੀਨਨ ਹੀ ਬਾਈ ਦੀ ਕਮਾਈ ਹੈ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ 2-2.5 ਲੱਖ ਰੁਪਇਆ ਇਹ ਘਰੇ ਬਹਿ ਕੇ ਆਪਦਾ ਮਹੀਨੇ ਦਾ ਕਮਾ ਸਕਦੇ ਆ। ਠੀਕ ਆ, ਉਹਦੇ ਜੇ ਹੋਰ ਵੀ 50,000 ਇਹ ਫਾਰਮ ਤੇ ਖਰਚਾ ਕਰ ਦੇਣ, 2.5 ਲੱਖ ਚੋਂ ਜਿਵੇਂ ਆਪਾਂ ਕਹਿੰਦੇ 20,000 ਦਾ ਦੁੱਧ ਹੈ, 10,000 ਖਰਚਾ, ਆਪਾਂ 5,000 ਹੋਰ ਵੀ ਪਾ ਲਓ। ਜੇ ਅੱਜ ਬਾਈ 5,000 ਵੀ ਯਕੀਨਨ ਹੀ ਜਮਾਂ ਹੀ ਖੁੱਲ੍ਹਾ ਮੰਨ ਲਓ ਬਾਈ, ਜੇ 5,000 ਵੀ ਆਪਾਂ ਬਚਾਉਣੇ ਆ, ਬਾਈ 1.5 ਲੱਖ ਤਾਂ ਬਚਾਉਂਦਾ। ਜੇ ਤਿੰਨ ਜਾਣੇ ਫਿਰਦੇ ਆ, ਬਾਪੂ ਦੀ ਤਨਖਾਹ ਮੰਨ ਲਾ 50,000 ਹੋ ਗਈ, ਇਹਦੀ ਤਨਖਾਹ 50,000 ਹੋ ਗਈ, ਇਹਦੇ ਬੱਚੇ ਦੀ ਤਨਖਾਹ 50,000 ਹੋ ਗਈ, ਤਿੰਨ ਜਾਣੇ ਆਪ ਫਿਰਦੇ ਆ ਘਰ ਦੇ, ਤਿੰਨੇ ਜਣਿਆਂ ਦੀ 50-50 ਹਜ਼ਾਰ ਤਨਖਾਹ ਮੰਨ ਲਓ ਪਰਿਵਾਰ ਦੇ ਵਿੱਚ ਬਹਿ ਕੇ ਆਪਦੇ 'ਚ। ਏਦੂੰ ਵੱਡਾ ਬਿਜ਼ਨਸ ਕੋਈ ਚੰਗਾ ਨਹੀਂ ਹੋਣਾ। ਇਹੀ ਗੱਲ ਵਾਰੀ-ਵਾਰੀ ਆਪਾਂ ਕਹਿੰਦੇ ਰਹਿੰਦੇ ਹਾਂ ਤੁਹਾਨੂੰ ਵੀ ਅੱਗੇ ਵਧੋ ਵੀਰੇ, ਜਿੱਥੋਂ ਤੱਕ ਸਾਥ ਦੀ ਲੋੜ ਹੈ। ਸਾਡੇ ਵਰਗੇ ਭਰਾ ਖੜੇ ਆ, ਸਾਡੀ ਸੰਸਥਾ ਹਰ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਹੈ, ਹਰ ਬਲਾਕ ਦੇ ਵਿੱਚ ਪ੍ਰਧਾਨ ਹੈ। ਜਿੱਥੋਂ ਤੱਕ ਕੋਈ ਵੀ ਭਾਵੇਂ ਡਾਕਟਰੀ ਦੀ ਪ੍ਰੋਬਲਮ ਆਉਂਦੀ ਹੈ, ਕੋਈ ਵੀ ਆਉਂਦੀ ਹੈ, ਤਾਂ ਤੁਸੀਂ ਕਨੈਕਟ ਜ਼ਰੂਰ ਕਰਿਆ ਕਰੋ ਬਫੈਲੋ ਫਾਰਮ ਐਸੋਸੀਏਸ਼ਨ ਦੇ ਨਾਲ। ਤਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਆਉਣ ਵਾਲੇ ਸਮਿਆਂ ਦੇ ਵਿੱਚ ਵੀ ਵੱਡੇ ਮੇਲੇ ਹੋਰ ਹੋਣਗੇ, ਵੱਡੇ ਮੇਲੇ ਇਹਨਾਂ ਨੂੰ ਦੇਖ ਕੇ ਤੁਸੀਂ ਜਿਹੜੀਆਂ ਮੱਝਾਂ ਦੇ ਫਾਰਮ ਵੱਡੇ ਮਿਲਣੇ ਆ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਫਾਰਮ ਆ ਮੱਝਾਂ ਦੇ ਤੁਹਾਨੂੰ ਉਹ ਦੇਖਣ ਨੂੰ ਮਿਲਣਗੇ, ਕਿਉਂਕਿ ਹੌਲੀ ਹੌਲੀ ਹੁਣ ਜਿਹੜਾ ਸਟੈਪ ਬਾਈ ਸਟੈਪ ਆ ਵਧੀ ਜਾਂਦੇ ਆ। ਹੁਣ ਬਾਈ ਕੋਲੇ ਮਗਰਲੇ ਗੇੜੇ ਨੂੰ ਸੋਨੋ IT ਆਪਣੇ ਕੋਲੇ 20 ਕੁ ਪਸ਼ੂ ਹੋਰ ਵਧ ਗਏ ਹੋਣਗੇ।
ਵਧ ਗਏ, ਵਧ ਗਏ ਜੀ।
ਹਾਂ, ਤੇ ਅਗਲੇ ਸਾਲ ਬਾਈ ਕੋਲੇ ਹੁਣ ਆਪਾਂ ਮਾਰਾਂਗੇ ਮੇਲੇ ਤੋਂ ਬਾਅਦ ਗੇੜਾ, ਉਦੋਂ 20-30 ਹੋਰ ਵਧਾ ਦੇਣੇ ਆ, ਕਿਉਂਕਿ ਜਦੋਂ ਭਰਤ ਪੈ ਗਈ, ਜਿਹੜੇ ਨੇ ਵਧਣਾ ਉਹ ਆਟੋਮੈਟਿਕ ਪਲਾਨ ਪਹਿਲਾਂ ਹੀ ਹੋ ਜਾਂਦਾ। ਤੇ ਜ਼ਮੀਨ ਆਪਣੀ ਇੱਥੇ ਹੀ ਹੈ 2 ਕਿੱਲੇ?
ਇੱਥੇ ਹੀ ਹੈ ਜੀ।
ਅੱਛਾ, ਵਿੱਚ ਹੀ ਹੈ ਜ਼ਮੀਨ?
ਜੀ, ਹਾਂ।
ਚਲੋ ਇਹ ਵੀ ਸੌਖਾ, ਨਾਲੇ ਪਾਣੀ ਪੂਣੀ ਦਾ ਠੀਕ ਆ, ਕੱਖ ਤਾਂ ਆਪਣੇ ਬੀਜੇ ਹੋਏ ਆ।
ਆਪਣੇ ਬੀਜੇ ਆ ਜੀ।
ਠੀਕ ਹੈ ਜੀ ਬਾਈ, ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਕਰੋ ਵੀਡੀਓ ਤੇ ਸਪੋਰਟ ਕਰਿਆ ਕਰੋ ਭਰਾਵਾਂ ਦੀ ਇਦਾਂ ਦੀ, ਠੀਕ ਹੈ, ਜਿਹੜੇ ਵੱਧਦੇ ਆ, ਇਹਦੀਆਂ ਉਦਾਹਰਨਾਂ ਦਿਖਾਇਆ ਕਰੋ ਆਪਦੇ ਰਿਸ਼ਤੇਦਾਰਾਂ ਨੂੰ, ਯਾਰਾਂ ਨੂੰ, ਦੋਸਤਾਂ ਨੂੰ, ਜਿਹੜੇ ਵਿਹਲੇ ਆ, ਕਹਿੰਦੇ ਕੰਮ ਹੈ ਨਹੀਂ, ਉਹਨਾਂ ਨੂੰ ਇਦਾਂ ਦੀਆਂ ਚੱਕ ਕੇ ਨਾ ਵੀਡੀਓ ਸ਼ੇਅਰ ਕਰਿਆ ਕਰੋ ਵੀ ਤੁਸੀਂ ਘਰੇ ਬਹਿ ਕੇ ਵੀ ਲੱਖ 2 ਲੱਖ ਕਮਾ ਸਕਦੇ ਆ। ਅੱਗੇ ਵੀ ਮੈਂ ਤੁਹਾਨੂੰ ਦੱਸਿਆ ਸੀ, ਜੇ ਤੁਹਾਨੂੰ ਪਤਾ ਵੀ ਸਾਡੇ ਪਰਿਵਾਰ 'ਚ 20-30 ਹਜ਼ਾਰ ਨਾਲ ਸਰਦਾ ਹੈ, ਤੁਸੀਂ ਪਸ਼ੂ ਓਨੇ ਕੁ ਪਾਲ ਲਓ, 10-15 ਪਾਲ ਲਓ, ਤੁਹਾਨੂੰ 30-40 ਹਜ਼ਾਰ ਰੁਪਏ ਆਮਦਨ ਮਹੀਨੇ ਦੀ ਬਣੂਗੀ। ਜਿੱਦੇ ਤੁਹਾਨੂੰ ਲੱਗਿਆ ਵੀ ਸਾਨੂੰ ਤਾਂ ਲੱਖ ਰੁਪਏ ਤੋਂ ਘੱਟ ਸਰਦਾ ਨਹੀਂ, ਤਾਂ 40 ਪਸ਼ੂ ਕਰ ਲਓ। ਜਿੱਦੇ ਤੁਹਾਨੂੰ ਲੱਗਦਾ ਵੀ ਅਸੀਂ 2 ਲੱਖ ਰੁਪਏ ਆਮਦਨ ਜ਼ਰੂਰੀ ਹੈ, ਤਾਂ 60-70 ਪਸ਼ੂ ਕਰ ਲਓ। ਜਿੱਦੇ ਲੱਗਦਾ ਵੀ 4-5 ਲੱਖ ਬਣਾਉਣੀ ਹੈ, 100 ਤੋਂ ਉੱਤੇ ਕਰ ਲਓ। ਉਹ ਬਸ ਤੁਹਾਡੀ ਮਿਹਨਤ ਹੈ। ਜਿੰਨਾ ਯਾਰ ਇਹਦੇ ਸੋਚੋਗੇ, ਦੇਖੋ ਇਹ ਤਨਖਾਹ ਨਹੀਂ, ਮਿੰਨਤ ਕਰੋਗੇ ਕਿਸੇ ਦੀ ਵੀ ਬਾਈ 2000 ਵਧਾ ਦੇ ਯਾਰ, ਮਹੀਨਾ ਦਾ ਮਹਿੰਗਾਈ ਹੈ, ਅਗਲਾ ਸਾਲ ਦੇ ਵਿੱਚ ਦੇਖੂਗਾ, ਜੇ 2000 ਪਹਿਲੀ ਗੱਲ ਤਾਂ ਵੱਧਦੀ ਨਹੀਂ ਮਹੀਨੇ ਤਨਖਾਹ, ਠੀਕ ਹੈ, ਸਾਲ 'ਚ ਦੇਖੂ। ਤਾਂ ਇੱਥੇ ਤੁਸੀਂ ਆਇਆ ਸਾਲ ਸੋਚ ਲਓ ਵੀ ਯਾਰ ਆਪਾਂ ਝੋਟੀਆਂ ਨਹੀਂ ਵੇਚਣੀਆਂ, ਅਗਲੀ ਵਾਰ ਨੂੰ ਯਾਰ ਪੰਜ ਝੋਟੀਆਂ ਹੋਰ ਲਾਉਣੀਆਂ, ਦੁੱਧ ਵਧਾਉਣਾ ਹੈ, ਤਾਂ ਅਗਲੇ ਸਾਲ ਨੂੰ ਤੁਸੀਂ ਵਧਾ ਸਕਦੇ ਆ ਬਾਈ। ਹਾਂਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।